ਠੀਕ ਹੈ ਜੀ। ਸਭ ਤੋਂ ਪਹਿਲਾਂ ਤੁਹਾਡਾ ਸਾਰਿਆਂ ਦਾ ਹੀ ਬਹੁਤ ਬਹੁਤ ਧੰਨਵਾਦ ਹੈ। ਦੋ ਤਿੰਨ ਇੰਪੋਰਟੈਂਟ ਇਸ਼ੂਜ਼ ਦੇ ਉੱਤੇ ਤੁਹਾਨੂੰ ਖੇਚਲ ਦਿੱਤੀ ਹੈ ਔਰ ਮੇਰੇ ਨਾਲ ਸਾਡੇ ਪਾਰਟੀ ਦੇ ਸਪੋਕਸਪਰਸਨ ਸਰਦਾਰ ਹਰਜੀਤ ਸਿੰਘ ਜੀ ਔਰ ਸਰਦਾਰ ਪਰਮਵੀਰ ਸਿੰਘ ਸੰਨੀ ਐਡਵੋਕੇਟ, ਇਹ ਵੀ ਹਾਜ਼ਰ ਨੇ। ਇੱਕ ਤਾਂ ਜਿਹੜਾ ਮਾਧੋਪੁਰ ਹੈੱਡ ਵਰਕਸ ਦੇ ਗੇਟ ਜਿਹੜੇ ਕਲੈਪਸ ਹੋ ਗਏ ਸੀ, ਅੱਜ ਵੀਹ ਦਿਨ ਦਾ ਸਮਾਂ ਹੋ ਗਿਆ ਔਰ ਮੈਂ ਕਹਿ ਸਕਦਾ ਕਿ ਅਸਲੀ ਜੇ ਪੰਜਾਬ ਨੂੰ ਹੜ੍ਹਾਂ ਦੀ ਮਾਰ ਝੱਲਣੀ ਪਈ ਹੈ, ਜੇ ਮਾਝੇ ਦਾ ਸਾਰਾ ਇੰਪੋਰਟੈਂਟ ਹਲਕਾ ਅੱਜ ਉੱਥੇ ਫਸਲਾਂ ਵੀ ਤਬਾਹ ਹੋ ਗਈਆਂ, ਘਰਾਂ ਦਾ ਵੀ ਨੁਕਸਾਨ ਹੋਇਆ, ਜਾਨ ਮਾਲ ਦਾ ਵੀ ਨੁਕਸਾਨ ਹੋਇਆ, ਤੇ ਉਹਦਾ ਅਸਲੀ ਜਿਹੜਾ ਸਭ ਤੋਂ ਵੱਡਾ ਕਾਰਨ ਸੀ ਕਿ ਜਿਹੜੀ ਅਣਗਹਿਲੀ ਵੱਡੇ ਪੱਧਰ ਦੇ ਉੱਤੇ ਮਾਧੋਪੁਰ ਹੈੱਡ ਵਰਕਸ ਦੇ ਉੱਤੇ ਹੋਈ ਹੈ, ਉਹ ਮੇਨ ਕਾਰਨ ਸੀ ਜਿਹਦੇ ਕਰਕੇ ਐਡਾ ਵੱਡਾ ਸੰਕਟ ਦਾ ਸਾਹਮਣਾ ਜਿਹੜਾ ਉਹ ਪੰਜਾਬ ਨੂੰ ਜਿਹੜਾ ਉਹ ਕਰਨਾ ਪਿਆ। ਜਿਸ ਦਿਨ ਇਹ ਹਾਦਸਾ ਹੋਇਆ ਸੀ, ਦੋ ਦਿਨ ਬਾਅਦ ਜਿਹੜੇ ਮੰਤਰੀ ਸਾਹਿਬ ਨੇ ਮਹਿਕਮੇ ਦੇ ਬਰਿੰਦਰ ਗੋਇਲ ਜੀ, ਉਹਨਾਂ ਨੇ ਬੜੀ ਛੇਤੀ ਇੱਕ ਪ੍ਰੈਸ ਕਾਨਫਰੰਸ ਕਰਕੇ ਨੋਟਿਸ ਕਿਹਾ ਸੀ ਇੱਕ ਕੰਪਨੀ ਨੂੰ ਦੇਣ ਦਾ ਕਿ ਜਿਹੜੀ ਕੰਪਨੀ ਨੇ ਇਹ ਸਾਰਾ ਕੰਮ ਜਿਹੜਾ ਸਟੱਡੀ ਕੀਤਾ ਸੀ, ਰਿਪੋਰਟ ਦਿੱਤੀ ਸੀ, ਉਹਨੂੰ ਅਸੀਂ ਨੋਟਿਸ ਜਾਰੀ ਕੀਤਾ ਕਿ ਉਹਦੀ ਗਲਤੀ ਕਰਕੇ ਇਹ ਸਾਰਾ ਕੰਮ ਜਿਹੜਾ ਸਾਹਮਣੇ ਹੋਇਆ। ਪਰ ਅੱਜ ਕੁਝ ਅਹਿਮ ਅਖਬਾਰਾਂ ਦੇ ਵਿੱਚ ਜਿਹੜੇ ਤੱਥ ਛਪੇ ਆ, ਉਹਨਾਂ ਤੋਂ ਬੜਾ ਕਲੀਅਰ ਹੋਇਆ ਕਿ ਇਹ ਪੰਜਾਬ ਸਰਕਾਰ ਦੀ, ਇਹਨਾਂ ਦੇ ਆਪਣੇ ਮਹਿਕਮੇ ਦੀ ਵੱਡੀ ਅਣਗਹਿਲੀ ਹੈ, ਕ੍ਰਿਮੀਨਲ ਨੈਗਲੀਜੈਂਸ ਆ, ਜਿਹਦਾ ਮੰਤਰੀ ਜੀ ਨੇ ਬੜੀ ਚਲਾਕੀ ਦੇ ਨਾਲ ਉਹਨਾਂ ਦੇ ਉੱਤੇ, ਕੰਪਨੀ ਦੇ ਉੱਤੇ ਪਾਉਣ ਦੀ ਜਿਹੜੀ ਆ ਉਹ ਕੋਸ਼ਿਸ਼ ਕੀਤੀ ਗਈ। ਅੱਜ ਦੋਵੇਂ ਪੱਖ ਅਖਬਾਰਾਂ ਦੇ ਵਿੱਚ ਛਪੇ ਆ। ਇੱਕ ਤਾਂ ਜਿਹੜੀ ਕੰਪਨੀ ਜਿਹਨੂੰ ਇਹ ਟੈਂਡਰ ਦਿੱਤਾ ਗਿਆ ਸੀ, ਲੈਵਲ ਨੌਂ ਬਿਜ ਪ੍ਰਾਈਵੇਟ ਲਿਮਟਿਡ, ਉਹਦਾ ਜਿਹੜਾ ਮੇਨ ਹੈੱਡ ਹੈ ਯਸ਼ਵੀਰ, ਉਹਨੇ ਜੋ ਪੱਖ ਦੱਸਿਆ ਆਪਣਾ ਕਿ ਸਾਡਾ ਤਾਂ ਜਿਹੜਾ ਸਟਰਕਚਰ ਹੈ ਡੈਮ ਦੇ ਹੈੱਡਵਰਕਸ ਦਾ, ਬਰਾਜ ਦਾ, ਉਹਦੀ ਸਟਰੈਂਥ ਨੂੰ ਦੇਖਣ ਦਾ ਸਾਡੇ ਕੰਮ ਦਾ ਸਕੋਪ ਹੀ ਨਹੀਂ ਸੀ। ਕਿੱਡੀ ਹੈਰਾਨੀ ਦੀ ਗੱਲ ਹੈ। ਇਹ ਕਹਿੰਦੇ ਸੀ ਕਿ ਅਸੀਂ ਡੈਮ ਦੇ ਸਾਰੇ ਗੇਟ, ਸਾਰਾ ਸਟਰਕਚਰ, ਸਾਰਾ ਆਪਣਾ ਇਨਫਰਾਸਟ੍ਰਕਚਰ ਬਕਾਇਦਾ ਤੌਰ ਤੇ ਇੱਕ ਕੰਪਨੀ ਕੋਲੋਂ ਟੈਸਟ ਕਰਾਇਆ, ਔਰ ਜਿਹੜੀ ਕੰਪਨੀ ਦਾ ਇਹਨਾਂ ਨੇ ਨਾਮ ਲਿਆ ਸੀ, ਜਿਹਨੂੰ ਨੋਟਿਸ ਦਿੱਤਾ ਸੀ, ਉਹਨੇ ਰਿਟਨ ਰਿਪਲਾਈ ਗਵਰਨਮੈਂਟ ਨੂੰ ਫਾਈਲ ਕੀਤਾ ਕਿ ਸਾਡਾ ਤਾਂ ਤੇਰਾਂ ਚੌਦਾਂ ਲੱਖ ਦਾ ਟੈਂਡਰ ਸੀ, ਉਹਦਾ ਸਾਡਾ ਕੰਮ ਕੀ ਸੀ ਕਿ ਅਸੀਂ ਸੌ ਸਾਲ ਦਾ ਸਟੱਡੀ ਕਰਕੇ ਜਿਹੜਾ ਡਾਟਾ ਹਾਈਡਰੋਲੋਜੀਕਲ ਸਟੱਡੀਜ਼, ਉਹਦੇ ਨਾਲ ਬਾਕੀ ਜਿਹੜਾ ਅਵੇਲੇਬਲ ਡਾਟਾ, ਉਹ ਸਾਰਾ ਸਟੱਡੀ ਕਰਕੇ ਤੇ ਇਹਨਾਂ ਨੂੰ ਕੈਲਕੂਲੇਟ ਕਰਕੇ ਦੇਣਾ ਸੀ ਕਿ ਆਉਣ ਵਾਲੇ ਸਮਿਆਂ ਦੇ ਵਿੱਚ ਕਿੰਨਾ ਫਲੱਡ ਦਾ ਪਾਣੀ ਜਿਹੜਾ ਉਹ ਇਸ ਜਿਹੜਾ ਬਰਾਜ ਦੇ ਵਿੱਚੋਂ ਜਿਹੜਾ ਨਿਕਲ ਸਕਦਾ, ਆ ਸਕਦਾ, ਮੈਕਸਿਮਮ ਕਿੰਨਾ ਫਲੱਡ ਆ ਸਕਦਾ। ਔਰ ਉਹਨੇ ਵਾਰ-ਵਾਰ ਮੈਂਸ਼ਨ ਕੀਤਾ ਭਈ ਕਿਤੇ ਵੀ ਉਹਦੀ ਸੇਫਟੀ ਦੇ ਬਾਰੇ ਚ, ਡੈਮ ਦੀ ਹੈਲਥ ਦੇ ਬਾਰੇ ਚ, ਉਹਦੀ ਸਟਰੈਂਥ ਦੇ ਬਾਰੇ ਚ ਕਿਸੇ ਤਰ੍ਹਾਂ ਦਾ ਵੀ ਸਾਡਾ ਕੋਈ ਟੈਂਡਰ ਜਿਹੜਾ ਅਸੀਂ ਜਿਹੜਾ ਇਹਨਾਂ ਨੇ ਦਿੱਤਾ, ਉਹਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਜ਼ਿਕਰ ਨਹੀਂ ਹੈ। ਤੇ ਹੁਣ ਮੈਂ ਮਾਣਯੋਗ ਮੰਤਰੀ ਸਾਹਿਬ ਨੂੰ ਪੁੱਛਦਾ ਵੀ ਟੈਂਡਰ ਦਿੱਤਾ ਸੀ ਕਿਸੇ ਹੋਰ ਕੰਮ ਦਾ, ਪਾਣੀ ਦੇ ਲੈਵਲ ਸਟੱਡੀ ਕਰਨ ਦਾ ਕਿ ਪਿਛਲੇ ਸਮਿਆਂ 'ਚ ਕਿੰਨਾ ਸੀ ਤੇ ਅੱਗੋਂ ਕੀ ਸੰਭਾਵਨਾ, ਤੇ ਜਿਹੜੇ ਉੱਥੇ ਗੇਟ ਤਿੰਨ ਕਲੈਪਸ ਹੋਏ, ਉਹ ਇਸ ਕਰਕੇ ਹੋਏ ਕਿ ਪਹਿਲਾਂ ਸਮੇਂ ਸਿਰ ਖੋਲ੍ਹੇ ਨਹੀਂ ਗਏ, ਤੇ ਜਦੋਂ ਖੋਲ੍ਹਣ ਲੱਗੇ ਤੇ ਪਤਾ ਲੱਗਿਆ ਕਿ ਕਦੀ ਉਹਨਾਂ ਦੀ ਮੇਨਟੇਨੈਂਸ ਨਹੀਂ ਹੋਈ, ਕਦੀ ਗਰੀਸ ਨਹੀਂ ਹੋਈ, ਉਹ ਕੰਮ ਨਹੀਂ ਸੀ ਕਰ ਰਹੇ, ਤੇ ਉਹਦੇ ਵਿੱਚ ਐਡਾ ਵੱਡਾ ਹਾਦਸਾ ਵਾਪਰਿਆ ਕਿ ਤਿੰਨ ਗੇਟ ਉਹਦੇ 'ਚ ਰੁੜ ਗਏ। ਇੱਕ ਜਿਹੜਾ ਉੱਥੇ ਮੌਕੇ ਤੇ ਡਿਊਟੀ ਦੇ ਰਿਹਾ ਸੀ ਮੁਲਾਜ਼ਮ, ਉਹਦੀ ਵਿਚਾਰੇ ਦੀ ਜਾਨ ਜਾਂਦੀ ਰਹੀ ਤੇ ਬਾਕੀਆਂ ਨੂੰ ਉਹਨਾਂ ਦੀ ਜਾਨ ਜੋਖਮ 'ਚ ਪਈ, ਏਅਰ ਲਿਫਟ ਕਰਕੇ ਉੱਥੋਂ ਕੱਢਣਾ ਪਿਆ ਆਰਮੀ ਨੂੰ। ਇਹ ਹਾਲਾਤ ਉੱਥੇ ਜਿਹੜੇ ਆ ਉਹ ਬਣ ਗਏ। ਪਰ ਮੰਤਰੀ ਜੀ ਨੇ ਜਿਵੇਂ ਇਹ ਸਰਕਾਰ ਚਲਾਕੀਆਂ ਕਰਦੀ ਹੈ, ਸਾਰਾ ਕੁਝ ਇੰਨਾ ਕਹਿ ਕੇ ਹੀ ਗੱਲ ਖਤਮ ਕਰ ਦਿੱਤੀ ਵੀ ਉਹ ਪ੍ਰਾਈਵੇਟ ਕੰਪਨੀ ਦਾ ਜਿਹੜਾ ਜਿਹੜਾ ਟੈਂਡਰ ਲਿਆ ਸੀ ਉਹਦਾ ਕਸੂਰ ਹੈ। ਤੇ ਮੈਂ ਮੰਤਰੀ ਜੀ ਨੂੰ ਪੁੱਛਦਾ ਕਿ ਤੁਹਾਡੇ ਚੀਫ ਇੰਜੀਨੀਅਰ ਨੇ ਡਿਜ਼ਾਈਨ ਵਿਜੇ ਕੁਮਾਰ ਗਰਗ ਜੀ, ਅੱਜ ਉਹਨਾਂ ਦਾ ਵੀ ਪੱਖ ਅਖਬਾਰਾਂ ਦੇ ਵਿੱਚ ਛਪਿਆ। ਜਦੋਂ ਕੱਲ ਸੀਨੀਅਰ ਜਰਨਲਿਸਟਾਂ ਨੇ ਉਹਨਾਂ ਨੂੰ ਪੁੱਛਿਆ ਕਿ ਜਿਹੜੀ ਕੰਪਨੀ ਨੂੰ ਤੁਸੀਂ ਟੈਂਡਰ ਦਿੱਤਾ ਸੀ, ਉਹ ਕਹਿੰਦੇ ਸਾਡਾ ਤੇ ਕੰਮ ਹੀ ਨਹੀਂ ਸੀਗਾ, ਤੇ ਉਹਦੇ ਵਿੱਚ ਤੁਹਾਡੇ ਜਿਹੜੇ ਡਿਜ਼ਾਈਨ ਇੰਜੀਨੀਅਰ ਨੇ, ਪੰਜਾਬ ਸਰਕਾਰ ਦੇ ਚੀਫ ਇੰਜੀਨੀਅਰ ਸਾਹਿਬ ਨੇ, ਬੜਾ ਵੱਡਾ ਮਹਿਕਮੇ 'ਚ ਸਭ ਤੋਂ ਵੱਡਾ ਰੁਤਬਾ ਹੁੰਦਾ ਇੰਜੀਨੀਅਰ ਦੇ ਵਿੱਚ, ਉਹ ਕੀ ਕਹਿੰਦੇ ਕਿ the roles were not clearly defined.
ਤੇ ਕਹਿੰਦੇ, "I am getting their report and reply examined on whether they had any role in the barrage structure." ਵੇਖੋ, ਟੈਂਡਰ ਹੋ ਗਿਆ, ਕੰਮ ਹੋ ਗਿਆ, ਤੁਸੀਂ ਉਹਨੂੰ ਸਰਟੀਫਿਕੇਟ ਇਸ਼ੂ ਕਰ ਦਿੱਤਾ ਜਿਸ ਕੰਮ ਵਾਸਤੇ ਉਹਨੇ ਜਿਹੜੀ ਪਾਣੀ ਦੀ ਸਟੱਡੀ ਕਰਨੀ ਸੀ। ਤੇ ਅੱਜ ਚੀਫ ਇੰਜੀਨੀਅਰ ਸਾਹਿਬ ਕਹਿੰਦੇ ਵੀ ਰੋਲ ਉਹਦਾ ਡਿਫਾਈਨਡ ਨਹੀਂ ਸੀ, ਮੈਂ ਜਿਹੜਾ ਡੈਮ ਸੇਫਟੀ ਦਾ ਵਿੰਗ ਆ ਉਹਦੇ ਕਮੈਂਟਸ ਮੰਗੇ ਆ ਤੇ ਉਹਨਾਂ ਦੇ ਕਮੈਂਟ ਆਉਣ ਤੋਂ ਬਾਅਦ ਫਿਰ ਸਰਕਾਰ ਨੂੰ ਦੱਸਿਆ ਜਾਏਗਾ ਵੀ ਗੱਲ ਅਸਲ 'ਚ ਹੈ ਕੀ ਹੈ। ਹਾਲੇ ਵੀਹ ਦਿਨ ਹੋ ਗਏ, ਉਹਦੇ 'ਚ ਛਪੰਜਾ ਤੋਂ ਵੱਧ ਲੋਕ ਮਾਰੇ ਗਏ, ਸੈਂਕੜਿਆਂ ਦੀ ਗਿਣਤੀ ਦੇ ਵਿੱਚ ਪਸ਼ੂ ਮਾਰੇ ਗਏ, ਲੱਖਾਂ ਏਕੜ ਜ਼ਮੀਨ ਜਿਹੜੀ ਫਸਲ ਹੈ ਉਹ ਪਾਣੀ 'ਚ ਡੁੱਬ ਗਈ, ਘਰਾਂ ਦੇ ਵਿੱਚ ਛੇ ਛੇ ਫੁੱਟ, ਸੱਤ ਸੱਤ ਫੁੱਟ ਪਾਣੀ ਵੜ ਗਿਆ, ਲੱਖਾਂ ਲੋਕੀ ਘਰੋਂ ਬੇਘਰ ਹੋ ਗਏ। ਔਰ ਅੱਜ ਵੀਹ ਦਿਨਾਂ ਬਾਅਦ ਚੀਫ ਇੰਜੀਨੀਅਰ ਸਾਹਿਬ ਔਨ ਰਿਕਾਰਡ ਇਹ ਕਹਿ ਰਿਹਾ ਕਿ ਮੈਂ ਡੈਮ ਸੇਫਟੀ ਵਿੰਗ ਤੋਂ ਰਿਪੋਰਟ ਮੰਗੀ ਹੈ ਕਿ ਜਿਹੜਾ ਉਹ ਕੰਪਨੀ ਵਾਲਾ ਕਹਿ ਰਿਹਾ ਵੀ ਉਹ ਠੀਕ ਹੈ ਕਿ ਨਹੀਂ ਠੀਕ ਹੈ, ਤੇ ਜੋ ਉਤੋਂ ਰਿਪੋਰਟ ਆਏਗੀ ਫਿਰ ਸਰਕਾਰ ਨੂੰ ਸੂਚਿਤ ਕੀਤਾ ਜਾਏਗਾ। ਤੇ ਸਰਕਾਰ ਤਾਂ ਪਹਿਲਾਂ ਹੀ ਜ਼ਿਆਦਾ ਸੂਚਿਤ ਕੀਤੀ ਹੋਈ ਹੈ। ਹਾਲੇ ਮਹਿਕਮੇ ਦੇ ਅਫਸਰ, ਚੀਫ ਇੰਜੀਨੀਅਰ ਤਾਂ ਇਹ ਅੱਜ ਦੀ ਤਰੀਕ ਤੱਕ ਇਹ ਕਹਿ ਰਿਹਾ ਕਿ ਰਿਪੋਰਟ ਥੱਲੇ ਹੁਣ ਮੈਂ ਲੈ ਰਿਹਾ ਤੇ ਫਿਰ ਸਰਕਾਰ ਨੂੰ ਸੂਚਿਤ ਕਰਾਂਗੇ। ਤੇ ਜਿਹੜਾ ਮੰਤਰੀ ਜੀ ਤੇ ਮੁੱਖ ਮੰਤਰੀ ਜੀ ਝੂਠ ਬੋਲੀ ਜਾ ਰਹੇ ਆ, ਉਹ ਕਿਹੜੀ ਰਿਪੋਰਟ ਦੇ ਆਧਾਰ ਤੇ ਬੋਲਦੇ? ਕੁਛ ਤਾਂ ਸਰਕਾਰ ਨੂੰ ਐਡਾ ਵੱਡਾ ਇੱਕ ਪੰਜਾਬ ਦੇ ਵਿੱਚ ਸੰਕਟ ਬਣਿਆ ਔਰ ਸਰਕਾਰ ਦੀ ਗਲਤੀ ਦੇ ਨਾਲ ਬਣਿਆ, ਤੇ ਹਾਲੇ ਤੱਕ ਮਹਿਕਮੇ ਦੇ ਅਫਸਰਾਂ ਨੂੰ ਕਲੀਅਰ ਨਹੀਂ ਹੈ ਕਿ ਜਿਹੜਾ ਉਹਨੂੰ ਟੈਂਡਰ ਦਿੱਤਾ ਸੀ, ਕਿਉਂਕਿ ਸਪਸ਼ਟ ਹੈ ਕਿ ਜੋ ਕੰਪਨੀ ਵਾਲਾ ਕਹਿ ਰਿਹਾ, ਜੇ ਉਹਦੀਆਂ ਗੱਲਾਂ ਝੂਠ ਹੁੰਦੀਆਂ ਤੇ ਫਿਰ ਹੁਣ ਤੱਕ ਅਫਸਰਾਂ ਨੇ ਤੇ ਆ ਪਟਾ ਪਟਾ ਕੇ ਬੋਲਣਾ ਸੀ। ਆਪਣੇ ਡਾਕੂਮੈਂਟ ਕੱਢ ਕੇ ਕੱਲ੍ਹ ਹੀ ਇਹਨਾਂ ਨੇ ਉਸੇ ਵੇਲੇ ਪਾ ਦੇਣੇ ਸੀ ਸੋਸ਼ਲ ਮੀਡੀਆ ਦੇ ਵਿੱਚ ਵੀ ਆਹ ਦੇਖੋ ਸ਼ਰਤਾਂ ਸੀ, ਆਹ ਦੂਜੇ ਸੀ। ਤੇ ਜਦੋਂ ਗੋਲਮੋਲ ਕਰਨ ਲੱਗ ਜਾਣ ਅਫਸਰ ਗੱਲਾਂ, ਹੁਣ ਵੱਡੇ ਵੱਡੇ ਅਫਸਰ ਆ, ਕ੍ਰਿਸ਼ਨ ਕੁਮਾਰ ਵੀ ਆ ਮਹਿਕਮੇ ਦੇ, ਹੁਣ ਇਹਦਾ ਜਵਾਬ ਤਾਂ ਅੱਜ ਆ ਜਾਣਾ ਚਾਹੀਦਾ ਸੀ ਨਾਲ ਦੀ ਨਾਲ ਵੀ ਕੀ ਡਾਕੂਮੈਂਟ ਆ, ਜਨਤਕ ਹੋ ਜਾਂਦੇ ਕਿ ਕੌਣ ਸੱਚਾ ਹੈ ਤੇ ਕੌਣ ਝੂਠਾ ਹੈ ਤੇ ਕਿਹਦੀ ਜ਼ਿੰਮੇਵਾਰੀ ਹੈ ਤੇ ਕੀ ਉਹਨੇ ਆਪਣੀ ਜ਼ਿੰਮੇਵਾਰੀ ਨਿਭਾਈ ਹੈ ਕਿ ਨਹੀਂ ਨਿਭਾਈ, ਤੇ ਪਤਾ ਲੱਗ ਜਾਂਦਾ ਕਿ ਐਡੇ ਵੱਡੇ ਸੰਕਟ ਵਾਸਤੇ ਜ਼ਿੰਮੇਵਾਰ ਕੌਣ ਹੈ। ਇੱਕ ਤੇ ਮੈਂ ਸਰਕਾਰ ਨੂੰ ਬੇਨਤੀ ਕਰਦਾ ਕਿ ਇਹਦੀ ਇੰਡੀਪੈਂਡੈਂਟ ਇਨਕੁਆਇਰੀ ਹੋਣੀ ਚਾਹੀਦੀ। ਦੇਖੋ, ਇੰਨੇ ਇਹ ਹੁਣ ਇਹ ਨਹੀਂ ਕਿਹਾ ਜਾ ਸਕਦਾ ਕਿ ਲੋਕੀ ਜਿਹੜੇ ਆ ਇਹ ਹੜ੍ਹਾਂ ਕਰਕੇ ਮਰ ਗਏ, ਇਹ ਤਾਂ ਫਿਰ ਕਤਲ ਹੋ ਗਏ ਨਾ। ਜਦੋਂ ਤੁਹਾਡੇ ਸਾਹਮਣੇ ਹੈ ਕਿ ਜਿਹੜੇ ਆ ਚੀਜ਼ਾਂ ਨਜ਼ਰ ਆਈ ਜਾਂਦੀਆਂ, ਤੇ ਇਹਦੀ ਜ਼ਿੰਮੇਵਾਰੀ ਤਾਂ ਲੈਣੀ ਪਏਗੀ ਸਰਕਾਰ ਨੂੰ ਕਿ ਇੰਨੇ ਲੋਕੀ ਮਰ ਗਏ, ਉਹਨਾਂ ਦੀ ਕੀਮਤ ਹੀ ਕੋਈ ਨਹੀਂ।
ਦੂਜੀ ਗੱਲ ਹੈ ਕਿ ਐਡਾ ਵੱਡਾ ਨੁਕਸਾਨ ਹੋ ਗਿਆ, ਹਾਲੇ ਤੱਕ ਇੱਕ ਪੈਸਾ ਮੁਆਵਜ਼ਾ ਨਹੀਂ ਹੈ। ਉਹ ਫੁੱਟਬਾਲ ਵਾਂਗੂ ਖੇਡੀ ਜਾਂਦੇ ਆ, ਇਹ ਹਿੱਟ ਮਾਰ ਕੇ ਕੇਂਦਰ ਵਾਲੇ ਪਾਸੇ ਸੁੱਟ ਦਿੰਦੇ ਆ, ਉਹ ਹਿੱਟ ਮਾਰਦੇ ਆ ਪੰਜਾਬ ਦੇ ਜਿਹੜਾ ਹੈਗਾ ਖਾਤੇ 'ਚ ਸੁੱਟ ਦਿੰਦੇ ਆ। ਲੇਕਿਨ ਜਨਤਾ ਜੇ ਪੰਜਾਬ ਦੀ ਇੱਕ ਦੂਜੇ ਦੇ ਨਾਲ ਨਾ ਖੜਦੀ ਤੇ ਅੱਜ ਮੈਂ ਸਮਝਦਾ ਦੇਖੋ ਕਿੰਨੇ ਹਾਲਾਤ ਹੋਰ ਬਿਹਤਰ ਹੋ ਜਾਣੇ ਸੀ। ਆ ਕਿੰਨੇ ਬੰਨ ਲੋਕਾਂ ਨੇ ਲਾ ਵੀ ਲਏ ਤੇ ਸਰਕਾਰ ਕੋ ਹਾਲੇ ਇਹ ਨਹੀਂ ਪਤਾ ਲੱਗਿਆ ਕਿ ਜਿਹੜਾ ਟੈਂਡਰ ਦਿੱਤਾ ਸੀ ਉਹ ਠੀਕ ਦਿੱਤਾ ਸੀ ਕਿ ਨਹੀਂ ਦਿੱਤਾ ਸੀ। ਸਰਕਾਰ ਦੀ ਕਾਰਗੁਜ਼ਾਰੀ ਤਾਂ ਸਾਹਮਣੇ ਆ। ਇਸ ਕਰਕੇ ਇਹਦੀ ਹਾਈ ਲੈਵਲ ਇੰਡੀਪੈਂਡੈਂਟ ਜੁਡੀਸ਼ੀਅਲ ਜਾਂਚ ਹੋਣੀ ਚਾਹੀਦੀ ਹੈ ਤਾਂ ਜੋ ਸਹੀ ਤੱਥ ਜਿਹੜੇ ਆ, ਕਿਉਂਕਿ ਛੋਟੀ ਜਿਹੀ ਗੱਲ ਨਹੀਂ ਹੈ। ਜੇ ਇੱਥੇ ਐਗਜ਼ਾਮਪਲ ਨਾ ਸੈੱਟ ਕੀਤੀ ਤੇ ਅਗਲੇ ਸਾਲ ਕਿਸੇ ਹੋਰ ਡੈਮ ਤੇ ਇਹੀ ਕੁਛ ਹੀ ਹੋਏਗਾ, ਕਿਉਂਕਿ ਹੁਣ ਹੈੱਡਵਰਕਸ ਨਾਲ ਜੇ ਹੋ ਸਕਦਾ, ਕੱਲ੍ਹ ਨੂੰ ਕਿਸੇ ਡੈਮ ਦੀ ਸੇਫਟੀ ਨਾਲ ਵੀ ਇਹੀ ਖਿਲਵਾੜ ਹੋ ਸਕਦਾ ਤੇ ਫਿਰ ਤਾਂ ਪੰਜਾਬ ਹੀ ਜਾਂਦਾ ਰਹੂ। ਇੱਕ ਤਾਂ ਇਹਦੀ ਹਾਈ ਲੈਵਲ ਜੁਡੀਸ਼ੀਅਲ ਜਾਂਚ ਇਹਦੀ ਸਾਰੇ ਇਸ਼ੂ ਦੀ ਜਿਹੜੀ ਆ ਉਹ ਹੋਣੀ ਚਾਹੀਦੀ ਹੈ। ਦੂਜਾ ਇੱਕ ਹੋਰ ਬਹੁਤ ਇੰਪੋਰਟੈਂਟ ਇਸ਼ੂ ਹੈ ਕਿ ਐਮਬੀਬੀਐਸ ਦੀਆਂ ਜਿਹੜੀਆਂ ਐਡਮਿਸ਼ਨਸ ਹੁੰਦੀਆਂ ਨੇ ਉਹਦੇ ਵਿੱਚ ਬੜੀ ਮਿਹਨਤ ਕਰਕੇ ਤੇ ਆਮ ਘਰਾਂ ਦੇ ਬੱਚੇ ਜਿਹੜੇ ਆ ਉਹ ਮੈਰਿਟ ਦੇ ਵਿੱਚ ਆ ਕੇ ਤੇ ਬਹੁਤ ਔਖੀ ਐਡਮਿਸ਼ਨ ਮਿਲਦੀ। ਆਲਰੇਡੀ ਜਿਹੜੀਆਂ ਫੀਸਾਂ ਨੇ ਇੰਨੀਆਂ ਜ਼ਿਆਦਾ ਨੇ ਕਿ ਜਿਹੜੇ ਗਰੀਬ ਘਰਾਂ ਦੇ ਮੈਰੀਟੋਰੀਅਸ ਬੱਚੇ ਆ ਉਹ ਤਾਂ ਅੱਗੇ ਹੀ ਅਫੋਰਡ ਨਹੀਂ ਕਰ ਪਾ ਰਹੇ। ਕਈਆਂ ਦਾ ਨੰਬਰ ਵੀ ਆ ਜਾਂਦਾ ਮੈਰਿਟ ਦੇ ਵਿੱਚ ਤੇ ਉਹਨਾਂ ਨੂੰ ਕੋਈ ਹੋਰ ਜਿਹੜੀ ਆ ਆਪਸ਼ਨ ਲੈਣੀ ਪੈਂਦੀ ਆ ਕਿ ਸਾਡੇ ਪੇਰੈਂਟਸ ਜਿਹੜੇ ਆ ਐਡੀ ਫੀਸ ਨਹੀਂ ਦੇ ਸਕਦੇ, ਐਡੀ ਮਹਿੰਗੀ ਹੋ ਗਈ ਮੈਡੀਕਲ ਐਜੂਕੇਸ਼ਨ। ਤੇ ਹੁਣ ਸਰਕਾਰੀ ਕਾਲਜਾਂ ਨੇ ਇੱਕ ਨਵਾਂ ਕੰਮ ਸ਼ੁਰੂ ਕਰ ਦਿੱਤਾ ਕਿ ਬਾਉਂਡ ਪਹਿਲਾਂ ਵੀ ਭਰਾਉਂਦੇ ਹੁੰਦੇ ਸੀ, ਚਲੋ ਪੰਜ ਲੱਖ ਦਾ ਭਰਾ ਲਿਆ, ਬੈਂਕ ਗਰੰਟੀ ਦਾ ਮੰਨ ਲੈਂਦੇ ਸੀ ਤੇ ਲੋਕੀ ਸਾਈਨ ਕਰ ਦਿੰਦੇ ਸੀ। ਹੁਣ ਵੀਹ ਲੱਖ ਦੀ ਪ੍ਰਾਪਰਟੀ ਜਿਹੜੀ ਹੈਗੀ ਆ ਨਾਲ ਉਹਦਾ ਬਾਉਂਡ ਭਰ ਕੇ ਦੇਣਾ ਪਊਗਾ ਤੇ ਇੱਕ ਸਟੂਡੈਂਟ ਨੂੰ ਦੋ ਵੀਹ ਵੀਹ ਲੱਖ ਦੇ ਪ੍ਰਾਪਰਟੀ ਦੇ ਜਿਹੜੇ ਸ਼ੋਰਟੀ ਆ ਉਹ ਦੇਣੇ ਪੈਣਗੇ। ਦੱਸੋ, ਇੱਕ ਮੈਰੀਟੋਰੀਅਸ ਬੱਚਾ, ਗਰੀਬ ਘਰ ਦਾ ਬੱਚਾ, ਤੇ ਉਹਦੇ ਵਾਸਤੇ ਐਡੀ ਸਖਤ ਸ਼ਰਤ ਰੱਖ ਦਿੱਤੀ ਗਈ ਹੈ। ਬੱਚੇ ਦਾਖਲ ਹੋ ਗਏ ਆ ਪਰ ਉਹਨਾਂ ਤੇ ਐਡਾ ਵੱਡਾ ਇੱਕ ਮੈਂਟਲ ਟੌਰਚਰ ਹੈ ਕਿ ਉਹਨਾਂ ਦੇ ਪੇਰੈਂਟਸ ਨੂੰ ਕਿਹਾ ਗਿਆ ਕਿ ਉੱਨੀ ਤਰੀਕ ਤੱਕ ਤੁਸੀਂ ਇਹ ਬਾਉਂਡ ਭਰੋ ਤੇ ਨਹੀਂ ਤਾਂ ਫਿਰ ਤੁਹਾਨੂੰ ਕਲਾਸਾਂ ਨਹੀਂ ਲਾਉਣ ਦਿੱਤੀਆਂ ਜਾਣਗੀਆਂ, ਜਿਹੜਾ ਮੈਂ ਸਮਝਦਾ ਬਹੁਤ ਅਨਐਥੀਕਲ ਵੀ ਹੈ ਔਰ ਬਹੁਤ ਤਾਨਾਸ਼ਾਹੀ ਵੀ ਹੈ ਔਰ ਬਿਲਕੁਲ ਗਲਤ ਡਿਸੀਜਨ ਹੈ ਸਰਕਾਰ ਦਾ। ਇਹਦਾ ਮੈਂ ਜਿਹੜੇ ਰਿਸਰਚ ਐਂਡ ਮੈਡੀਕਲ ਐਜੂਕੇਸ਼ਨ ਦੇ ਮਿਨਿਸਟਰ ਸਾਹਿਬ ਹੈ ਉਹਨਾਂ ਨੂੰ ਬੇਨਤੀ ਕਰਦਾ ਕਿ ਇਮੀਡੀਏਟਲੀ ਹਦਾਇਤਾਂ ਜਾਰੀ ਹੋਣੀਆਂ ਚਾਹੀਦੀਆਂ ਕਿ ਇਸ ਤਰ੍ਹਾਂ ਦੀਆਂ ਸ਼ਰਤਾਂ ਬੰਦ ਹੋਣੀਆਂ ਚਾਹੀਦੀਆਂ। ਮੈਂ ਸਰਕਾਰ ਨੂੰ ਕਹਿਣਾ ਚਾਹੁੰਦਾ ਕਿ ਵੀਹ ਵੀਹ ਲੱਖ ਦੇ ਬਾਉਂਡ ਨਾਲ ਬੰਨ੍ਹ ਕੇ ਤੁਹਾਨੂੰ ਕਿਉਂ ਰੱਖਣੇ ਪੈ ਰਹੇ ਡਾਕਟਰ? ਕਿਉਂਕਿ ਤੁਹਾਡੀਆਂ ਵਰਕਿੰਗ ਕੰਡੀਸ਼ਨ ਠੀਕ ਨਹੀਂ।
ਇੰਨੇ ਖਰਚੇ ਕਰਕੇ ਤੁਸੀਂ ਡਾਕਟਰ ਨੂੰ ਤਨਖਾਹ ਕੀ ਦਿੰਦੇ ਹੋ? ਉਹਨੂੰ ਵਰਕਿੰਗ ਕੰਡੀਸ਼ਨਸ ਕਿਸ ਤਰ੍ਹਾਂ ਦੀਆਂ ਦਿੰਦੇ ਹੋ? ਜੇ ਵਰਕਿੰਗ ਕੰਡੀਸ਼ਨ ਚੰਗੀਆਂ ਹੋਣ, ਤਨਖਾਹ ਉਹਨਾਂ ਨੂੰ ਪੂਰੀ ਰੈਗੂਲਰ ਜੌਬ ਦੀ ਮਿਲਦੀ ਹੋਵੇ, ਤੇ ਤੁਹਾਨੂੰ ਬੌਂਡ ਭਰਾਉਣ ਦੀ ਲੋੜ ਨਾ ਪਵੇ। ਤੁਸੀਂ ਪੰਜਾਹ ਪੰਜਾਹ ਹਜ਼ਾਰ ਤੇ ਬਾਅਦ ਦੇ ਵਿੱਚ ਇੰਨੇ ਹਾਈਲੀ ਕੁਆਲੀਫਾਈਡ ਬੱਚਿਆਂ ਨੂੰ ਜਦੋਂ ਨੌਕਰੀਆਂ ਤੇ ਰੱਖਦੇ ਹੋ, ਤਾਂ ਕਰਕੇ ਤੁਹਾਨੂੰ ਰੱਸੇ ਪਾ ਪਾ ਕੇ ਬੰਨਣੇ ਪੈ ਰਹੇ ਆ। ਇਹ ਜਿਹੜੇ ਤੁਹਾਡੇ ਖੋਖਲੇ ਦਾਅਵੇ ਆ ਨਾ ਕਿ ਅਸੀਂ ਬੜੀ ਜਿਹੜੀ ਹੈ ਇੰਪਲਾਇਮੈਂਟ ਦੇ ਰਹੇ ਆ, ਇਹ ਹਾਲ ਹੈ ਕਿ ਹੁਣ ਤੁਹਾਨੂੰ ਵੀਹ ਵੀਹ ਲੱਖ ਦੇ ਜਿਹੜੇ ਪ੍ਰਾਪਰਟੀ ਦੇ ਬੌਂਡ ਡਾਕਟਰਾਂ ਕੋਲ ਮੰਗਣੇ ਪੈ ਰਹੇ ਆ। ਇਹ ਤੁਹਾਡਾ ਸਿਹਤ ਦਾ ਮਾਡਲ ਹੈ। ਕਿਰਪਾ ਕਰਕੇ ਬੱਚਿਆਂ ਦੇ ਜ਼ਿੰਦਗੀ ਦੇ ਉੱਤੇ ਤਰਸ ਕਰੋ। ਇਹ ਜਿਹੜੀਆਂ ਚੀਜ਼ਾਂ ਨੇ, ਇਹਨੂੰ ਜਿਹੜਾ ਉਹ ਬੰਦ ਕਰੋ। ਇੱਕ ਹੋਰ ਬਹੁਤ ਇੰਪੋਰਟੈਂਟ ਇਸ਼ੂ ਪਹਿਲਾਂ ਵੀ ਅਸੀਂ ਰੇਜ਼ ਕੀਤਾ ਕਿ ਜਿਹੜਾ ਗ੍ਰਹਿ ਵਿਭਾਗ ਨੇ ਜਿਹੜਾ ਸ਼੍ਰੀ ਨਨਕਾਣਾ ਸਾਹਿਬ ਜਿਹੜਾ ਜਥਾ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਪ੍ਰਕਾਸ਼ ਉਤਸਵ ਤੇ ਜਾਂਦਾ, ਉਹਦੇ ਸੰਬੰਧੀ ਜਿਹੜੀ ਐਡਵਾਈਜ਼ਰੀ ਜਿਹੜੀ ਹੈ ਵੱਖ-ਵੱਖ ਸਟੇਟਾਂ ਨੂੰ ਜਾਰੀ ਕੀਤੀ ਸੀ, ਉਹ ਅਸੀਂ ਬੇਨਤੀ ਕੀਤੀ ਸੀ ਕਿ ਕੇਂਦਰ ਸਰਕਾਰ ਇਹਨੂੰ ਵਿਡਰਾ ਕਰੇ, ਪਰ ਅਫਸੋਸ ਹੈ ਹਾਲੇ ਤੱਕ ਉਹ ਵਿਡਰਾ ਨਹੀਂ ਹੋਈ। ਉਹਦਾ ਬਹੁਤ ਸੰਗਤਾਂ ਦੇ ਮਨ ਦੇ ਵਿੱਚ ਰੋਸ ਹੈ, ਕਿਉਂਕਿ ਕ੍ਰਿਕਟ ਤੇ ਮੈਚ ਹੋਈ ਜਾਂਦੇ ਆ ਹਿੰਦੁਸਤਾਨ ਪਾਕਿਸਤਾਨ ਦੇ, ਪਰ ਜਿਹੜੀ ਆਸਥਾ ਦਾ ਸਵਾਲ ਹੈ, ਸ਼ਰਧਾ ਦਾ ਸਵਾਲ ਹੈ, ਨਾ ਸ਼੍ਰੀ ਕਰਤਾਰਪੁਰ ਸਾਹਿਬ ਦਾ ਕੋਰੀਡੋਰ ਖੋਲ੍ਹਿਆ ਜਾ ਰਿਹਾ, ਨਾ ਜਿਹੜੇ ਜਥੇ ਆ ਨਨਕਾਣਾ ਸਾਹਿਬ ਤੇ ਹੋਰ ਗੁਰਧਾਮਾਂ ਦੇ ਦਰਸ਼ਨਾਂ ਵਾਸਤੇ ਜਾਂਦੇ, ਨਾ ਉਹਦੀ ਇਜਾਜ਼ਤ ਦਿੱਤੀ ਜਾ ਰਹੀ ਹੈ। ਮੈਂ ਫੇਰ ਪ੍ਰਧਾਨ ਮੰਤਰੀ ਜੀ ਨੂੰ ਬੇਨਤੀ ਕਰਦਾ ਕਿ ਬਹੁਤ ਵੱਡਾ ਨਿਰਾਸ਼ਤਾ ਸੰਗਤਾਂ ਦੇ ਮਨ ਦੇ ਵਿੱਚ ਆ, ਕਿਰਪਾ ਕਰਕੇ ਇਹ ਦੋਨੇ ਕੰਮ ਇਮੀਡੀਏਟਲੀ ਜਿਹੜੇ ਆ ਇਹ ਹੋਣੇ ਚਾਹੀਦੇ। ਇੱਕ ਪੰਜਾਬ ਸਰਕਾਰ ਦੇ ਲੋਕਲ ਗਵਰਨਮੈਂਟ, ਸਥਾਨਕ ਸਰਕਾਰਾਂ ਦਾ ਜਿਹੜਾ ਵਿਭਾਗ ਹੈ, ਉਹਦੇ ਵਿੱਚ ਬੜੀ ਵੱਡੀ ਧੱਕੇਸ਼ਾਹੀ ਜਿਹੜੀ ਆ ਉਹ ਹੋ ਰਹੀ ਹੈ। ਪਹਿਲਾਂ ਜਿਹੜੇ ਦਿੱਲੀ ਵਾਲੇ ਲੀਡਰ ਆ, ਇਹਨਾਂ ਦੇ ਜਿਹੜੇ ਨਾਲ ਸੂਬੇਦਾਰ ਬੈਠੇ ਆ ਮਹਿਕਮਿਆਂ ਦੇ ਵਿੱਚ, ਉਹਨਾਂ ਦੇ ਰਾਹੀਂ ਅਫਸਰ ਸੱਦ ਕੇ ਤੇ ਮੰਤਰੀ ਸਾਹਿਬ ਦੇ ਨਾਲ ਬਿਠਾ ਕੇ ਹੁਕਮ ਚਾੜ੍ਹੇ ਗਏ ਸੀ ਮਿਊਨਿਸਪਲ ਕਮੇਟੀਆਂ ਨੂੰ ਕਿ ਸਾਰੀਆਂ ਮਿਊਨਿਸਪਲ ਕਮੇਟੀਆਂ ਤੇ ਕਾਰਪੋਰੇਸ਼ਨ ਮਤੇ ਪਵਾਓ ਕਿ ਜਿਹੜੀ ਜਿਹੜੀ ਹੈਗੀ ਆ ਗਾਰਬੇਜ ਦੀ ਲਿਫਟਿੰਗ, ਉਹਦੇ ਨਾਲ ਜਿਹੜੀ ਸਫਾਈ ਹੈ ਸ਼ਹਿਰ ਦੀ, ਜਿਹੜੀ ਸੀਵਰੇਜ ਦੀ ਕਲੀਨਿੰਗ ਹੈ ਔਰ ਵਾਟਰ ਸਪਲਾਈ ਤੇ ਲਾਈਟਾਂ, ਵੀ ਇਹਨਾਂ ਸਾਰਿਆਂ ਦੇ ਟੈਂਡਰ ਜਿਹੜੇ ਆ ਉਹ ਕਰੋ। ਔਰ ਸ਼ਰਤਾਂ ਉਹ ਬਣਾਈਆਂ ਗਈਆਂ ਜਿਹੜੀਆਂ ਪੰਜਾਬ ਦੇ ਜਿਹੜੇ ਸਾਡੇ ਗਰੀਬ ਲੋਕ ਇਹਨਾਂ 'ਚ ਕਮੇਟੀਆਂ 'ਚ ਕੰਮ ਕਰਦੇ ਆ, ਕਾਰਪੋਰੇਸ਼ਨ ਕੰਮ ਕਰਦੇ, ਉਹਨਾਂ ਦੀਆਂ ਨੌਕਰੀਆਂ ਵੀ ਜਾਂਦੀਆਂ ਰਹਿਣ ਤੇ ਸਾਰਾ ਕੰਮ ਦਿੱਲੀ ਵਾਲੀਆਂ ਤੇ ਬਾਹਰ ਦੀਆਂ ਕੰਪਨੀਆਂ ਨੂੰ ਮਿਲ ਜਾਵੇ। ਇਹ ਸ਼ਰਤਾਂ ਦੇ ਉੱਤੇ ਮਿਊਨਿਸਪਲ ਕਮੇਟੀਆਂ ਨੂੰ ਮਤੇ ਪਾਉਣ ਦੀਆਂ ਹਦਾਇਤਾਂ ਜਿਹੜੀਆਂ ਉਹ ਸਥਾਨਕ ਸਰਕਾਰ ਵਿਭਾਗ ਨੇ ਕੀਤੀਆਂ। ਇੱਥੇ ਅਫਸਰਾਂ ਨੂੰ ਫਿਰ ਬੁਲਾਇਆ ਗਿਆ।
ਔਰ ਉੱਥੇ ਜਦੋਂ ਕਮੇਟੀਆਂ ਨੇ ਇਹ ਮਤੇ ਰੱਦ ਕਰ ਦਿੱਤੇ, ਦੇਖੋ ਇੱਕ ਡੈਮੋਕ੍ਰੈਟਿਕ ਪ੍ਰੋਸੈਸ ਹੈ, ਸਿਸਟਮ ਹੈ, ਕਮੇਟੀ ਦੇ ਕੌਂਸਲਰ ਦਾ ਅਧਿਕਾਰ ਹੁੰਦਾ ਕਿ ਉਹ ਕੋਈ ਮਤਾ ਕਿ ਸ਼ਹਿਰ ਦੇ ਕੰਮ ਵਾਸਤੇ ਪਾਉਣਾ ਚਾਹਣ ਤੇ ਉਹ ਹੋਣਾ ਚਾਹੀਦਾ, ਜੇ ਉਹ ਨਹੀਂ ਪਾਉਣਾ ਚਾਹਣ ਤੇ ਉਹ ਨਹੀਂ ਹੁੰਦਾ। ਇਹ ਸਾਡਾ ਸੰਵਿਧਾਨਿਕ ਅਧਿਕਾਰ ਹੈ। ਪਰ ਇੱਕ ਅਨਡੈਮੋਕ੍ਰੈਟਿਕ ਤਰੀਕੇ ਦੇ ਨਾਲ, ਤਾਨਾਸ਼ਾਹੀ ਤਰੀਕੇ ਦੇ ਨਾਲ ਜਿਹੜੀ ਮਿਊਨਿਸਪਲ ਐਕਟ ਦੀ ਜਿਹੜੀ ਧਾਰਾ ਹੈਗੀ ਹੈ ਦੋ ਸੌ ਬੱਤੀ, ਜਦੋਂ ਮਿਊਨਿਸਪਲ ਕਮੇਟੀਆਂ ਨੇ ਮਤੇ ਰੱਦ ਕਰ ਦਿੱਤੇ ਤੇ ਇਹਨਾਂ ਨੇ ਧਾਰਾ ਦੋ ਸੌ ਬੱਤੀ ਦੀ ਦੁਰਵਰਤੋਂ ਕਰਕੇ ਮਿਊਨਿਸਪਲ ਐਕਟ ਦੀ ਉਹ ਚੀਜ਼ਾਂ ਪਾਸ ਕਰ ਦਿੱਤੀਆਂ ਕਿ ਨਹੀਂ, ਇਹ ਟੈਂਡਰ ਲੱਗਣੇ ਚਾਹੀਦੇ ਆ, ਔਰ ਉਹ ਟੈਂਡਰ ਲੱਗਣੇ ਸ਼ੁਰੂ ਹੋ ਗਏ, ਜਿਹਦੇ ਕਰਕੇ ਮੁਲਾਜ਼ਮਾਂ ਦੇ ਵਿੱਚ ਸਥਾਨਕ ਸਰਕਾਰ ਦੇ ਵਿਭਾਗ ਦੇ ਬਹੁਤ ਥਾਵਾਂ ਹੜਤਾਲਾਂ ਵੀ ਸ਼ੁਰੂ ਹੋ ਗਈਆਂ ਔਰ ਬਹੁਤ ਵੱਡੀ ਅਨਰੈਸਟ ਵੀ ਹੈ, ਕਿਉਂਕਿ ਉਹਦੇ ਨਾਲ ਜਾਬ ਜਿਹੜੇ ਲੋਕਾਂ ਦੇ, ਗਰੀਬ ਲੋਕਾਂ ਨੂੰ ਮਿਲੇ ਹੋਏ ਆ ਮਹਿਕਮੇ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ, ਉਹਨਾਂ ਦੀਆਂ ਨੌਕਰੀਆਂ ਉਹਦੇ ਨਾਲ ਖਤਮ ਹੋ ਰਹੀਆਂ। ਤੇ ਮੈਂ ਪੰਜਾਬ ਸਰਕਾਰ ਨੂੰ ਕਹਿਣਾ ਕਿ ਇਹ ਕਿੰਨਾ ਕੁ ਹੁਣ ਦਿੱਲੀ ਵਾਲਿਆਂ ਦੇ ਕਹਿਣ ਤੇ ਤੁਸੀਂ ਗਲਤ ਕੰਮ ਕਰੀ ਜਾਣਾ। ਕੋਈ ਆਪਣਾ ਵੀ ਪੰਜਾਬ ਦੇ ਲੋਕਾਂ ਦੇ ਹੱਕ 'ਚ ਵੀ ਲੈ ਲਓ, ਸਾਡੇ ਬੱਚਿਆਂ ਨੂੰ ਵੀ ਨੌਕਰੀਆਂ ਚਾਹੀਦੀਆਂ, ਸਾਡੇ ਗਰੀਬ ਲੋਕਾਂ ਨੂੰ ਵੀ ਨੌਕਰੀਆਂ ਚਾਹੀਦੀਆਂ। ਇਸ ਕਰਕੇ ਅੱਜ ਪਾਰਟੀ ਵੱਲੋਂ ਅਸੀਂ ਇਸ ਗੱਲ ਦਾ ਜਿਹੜਾ ਉਹ ਸਖਤ ਵਿਰੋਧ ਕਰਦੇ ਹਾਂ ਕਿ ਇਹ ਜਿਹੜਾ ਅਨਡੈਮੋਕ੍ਰੈਟਿਕ ਕੰਮ ਹੈ ਇਹ ਬੰਦ ਹੋਣਾ ਚਾਹੀਦਾ। ਇਹ ਫੈਸਲਾ ਕਾਰਪੋਰੇਸ਼ਨਾਂ ਤੇ ਔਰ ਮਿਊਨਿਸਪਲ ਕਮੇਟੀਆਂ ਤੇ ਛੱਡਿਆ ਜਾਣਾ ਚਾਹੀਦਾ। ਅਗਰ ਉਹ ਕਨਵਿੰਸ ਨੇ ਕਿ ਉਹ ਸਿਸਟਮ ਚਲਾ ਸਕਦੇ ਆ, ਉਸ ਹਿਸਾਬ ਦੇ ਨਾਲ ਉਹ ਚਲਾ ਲੈਣ। ਜਿਹੜੀਆਂ ਸ਼ਰਤਾਂ ਉਹਨਾਂ ਨੂੰ ਲੱਗਦਾ ਕਿ ਟੈਂਡਰ ਜਿਹਦੇ ਵਿੱਚ ਸਥਾਨਕ ਲੋਕਾਂ ਨੂੰ ਵੱਧ ਤੋਂ ਵੱਧ ਕੰਮ ਮਿਲੇ, ਉਹ ਸ਼ਰਤਾਂ ਹੁਣ ਸਮਾਂ ਆ ਗਿਆ ਜ਼ਰੂਰੀ ਆ, ਉਹ ਆਪਣੇ ਹਿਸਾਬ ਨਾਲ ਸ਼ਰਤਾਂ ਡਿਸਾਈਡ ਕਰ ਲੈਣ। ਪਰ ਜਿਹੜੇ ਦਿੱਲੀ ਵਾਲਿਆਂ ਦੇ ਨਾਲ ਬੈਠੇ ਆ ਸੂਬੇਦਾਰ, ਇਹਨਾਂ ਦੇ ਕਹਿਣ ਦੇ ਉੱਤੇ ਜਿਹੜਾ ਅਫਸਰਾਂ ਤੋਂ ਧੱਕੇ ਨਾਲ ਇਹ ਕੰਮ ਕਰਾਏ ਜਾ ਰਹੇ ਆ, ਇਹ ਸਾਰੀਆਂ ਚੀਜ਼ਾਂ ਤੇ ਅਸੀਂ ਨਜ਼ਰ ਰੱਖ ਰਹੇ ਆ, ਇਹਦਾ ਡਟ ਕੇ ਵਿਰੋਧ ਕਰਾਂਗੇ ਅਸੀਂ। ਇਸ ਕਰਕੇ ਇਹ ਕੰਮ ਪੰਜਾਬ ਸਰਕਾਰ ਨੂੰ ਤੁਰੰਤ ਜਿਹੜਾ ਉਹ ਬੰਦ ਕਰਨਾ ਚਾਹੀਦਾ। ਇਸ ਕਰਕੇ ਇਹ ਤਿੰਨ ਚਾਰ ਇਸ਼ੂ ਆ। ਇਸ ਤੋਂ ਇਲਾਵਾ ਕੋਈ ਹੋਰ ਤੁਹਾਡਾ ਕੋਈ ਕੁਐਸਚਨ
ਇੱਕ ਸਰਕਾਰੀ ਕਾਲਜ ਵਾਲਾ ਜਰਾ ਵਿਸਤਾਰ ਵਿੱਚ ਦੱਸ ਦਿਓ, ਸਰਕਾਰੀ ਕਾਲਜ ਦਾ ਡਿਟੇਲ ਦੱਸ ਦਿਓ ਕਿ ਇਹ ਜਿਹੜੇ ਸਟੂਡੈਂਟ ਨੇ ਉਹਨਾਂ ਕੋਲੋਂ ਬੌਂਡ ਭਰਾ ਰਹੇ ਆ, ਨਹੀਂ ਨਿਊ ਐਡਮਿਸ਼ਨ ਲਈ ਸਰ?
ਨਹੀਂ? ਜਿਹੜੇ ਬੱਚੇ ਦਾਖਲ ਤਾਂ ਹੋ ਚੁੱਕੇ ਆ, ਉਹਨਾਂ ਨੂੰ ਇੱਕ ਕੰਡੀਸ਼ਨ ਲਾਈ ਹੋਈ ਹੈ ਕਿ ਤੁਸੀਂ ਵੀਹ ਲੱਖ ਦਾ ਜਿਹੜਾ ਬੌਂਡ ਭਰਨਾ, ਜਿਹਦੀ ਪ੍ਰਾਪਰਟੀ ਦੀ ਇੰਸ਼ੋਰੈਂਸ ਦੇਣੀ ਤੁਸੀਂ।
ਹਾਂਜੀ।
ਹੁਣ ਜੇ ਕਿਸੇ ਕੋਲ ਪ੍ਰਾਪਰਟੀ ਹੋਵੇ ਨਾ ਤਾਂ ਕਿੱਥੋਂ ਦੇ ਦੇਵੇ? ਜਿਹਦੇ ਦੋ ਬੱਚੇ ਪੜ੍ਹਦੇ ਆ, ਇੱਕ ਉਦਾਹਰਨ ਦਿੱਤੀ ਹੋਈ ਹੈ ਅੱਜ ਇੱਕ ਅਖਬਾਰ ਦੇ ਵਿੱਚ ਕਿ ਕੋਈ ਵਿਡੋ ਹੈ, ਉਹਦੇ ਦੋ ਬੱਚੇ ਪੜ੍ਹਦੇ ਆ ਮੈਡੀਕਲ ਕਾਲਜ 'ਚ। ਚਲੋ ਹਿੰਮਤ ਹੈ ਬੱਚਿਆਂ ਦੀ ਵੀ ਤੇ ਮਾਂ ਦੀ ਵੀ ਜਿਹੜੀ ਪੜ੍ਹਾ ਰਹੀ ਹੈ, ਤੇ ਉਹ ਹੁਣ ਕਿੱਥੋਂ ਲਿਆਵੇ ਇੰਨੀਆਂ ਪ੍ਰਾਪਰਟੀਆਂ ਬੱਚਿਆਂ ਦੇ ਬੌਂਡ ਭਰਨ ਵਾਸਤੇ? ਤੇ ਬੌਂਡ ਭਰਾਉਣੇ ਕਿਉਂ ਪੈਂਦੇ ਆ, ਮੈਂ ਕਾਰਨ ਤੇ ਪੁੱਛਿਆ ਜੀ। ਪੰਜਾਬ ਦਾ ਕੋਈ ਐਡਾ ਅਟਰੈਕਟਿਵ ਮਾਡਲ ਨਹੀਂ ਹੋ ਸਕਦਾ? ਜਿਵੇਂ ਦਿੱਲੀ ਮਾਡਲ ਤਾਂ ਹੁਣ ਫਲਾਪ ਹੋ ਗਏ ਸਾਰੇ, ਖੈਰ ਹੁਣ ਉਹਦਾ ਨਾਂ ਲੈਣਾ ਠੀਕ ਨਹੀਂ। ਕੋਈ ਸਾਡਾ ਆਪਣਾ ਮਾਡਲ ਨਹੀਂ ਬਣ ਸਕਦਾ ਕਿ ਬੱਚੇ ਆਪ ਕਹਿਣ ਕਿ ਅਸੀਂ ਇੱਥੇ ਨੌਕਰੀ ਕਰਨੀ?
ਬੱਚਿਆਂ ਨੂੰ ਦਿੰਦੇ ਕੀ? ਉਹ ਗੱਲ ਤੇ ਨਾ, ਇੰਨੀ ਮਿਹਨਤ ਕਰਕੇ ਬਣਦੇ ਆ, ਤੁਸੀਂ ਦਿੰਦੇ ਕੀ ਉਹਨਾਂ ਨੂੰ? ਆ ਦਿੱਲੀ ਤੋਂ ਤਾਂ ਜਿਹੜਾ ਮਰਜ਼ੀ ਬੰਦਾ ਦੋ ਲੱਖ ਤੇ ਭਰਤੀ ਹੋ ਜਾਂਦਾ ਆ ਕੇ ਸਿੱਧਾ ਹੀ, ਤੇ ਜਿਹੜਾ ਇੰਨੇ ਸਾਲ ਲਾ ਕੇ ਤੇ ਡਿਗਰੀ ਕਰਦਾ ਐਡੀ ਔਖੀ, ਤੇ ਉਹਨੂੰ ਆ ਜਾ ਕੇ ਤੁਸੀਂ ਉੱਥੇ ਪੰਜਾਹ ਹਜ਼ਾਰ ਸੱਠ ਹਜ਼ਾਰ ਰੁਪਏ ਆਫਰ ਕਰਦੇ। ਇਸ ਕਰਕੇ ਆਪਣਾ ਸਿਸਟਮ ਠੀਕ ਕਰਨ, ਨਾ ਕਿ ਇਹ ਮੈਂਟਲ ਟੌਰਚਰ ਹੁੰਦਾ। ਆਲਰੇਡੀ ਬੱਚੇ ਬੜੀ ਡਿਪਰੈਸ਼ਨ 'ਚ ਹੁੰਦੇ ਆ, ਸਟੱਡੀ ਦਾ ਬੜਾ ਬੋਝ ਹੁੰਦਾ, ਉੱਤੋਂ ਤੁਸੀਂ ਇੱਦਾਂ ਦੀਆਂ ਕੰਡੀਸ਼ਨ ਬੱਚਿਆਂ ਦੇ ਉੱਤੇ ਲਾ ਦਿੰਦੇ ਹੋ ਤਾਂ ਉਹਨਾਂ ਨੇ ਪੜ੍ਹਨਾ ਕੀ ਹੈ? ਉਹਨਾਂ ਦੀ ਕੁਆਲਿਟੀ ਜਿਹੜੀ ਹੈ ਐਜੂਕੇਸ਼ਨ ਦੀ ਸਫਰ ਕਰਦੀ। ਇਹ ਚੀਜ਼ਾਂ ਨਹੀਂ ਹੋਣੀਆਂ ਚਾਹੀਦੀਆਂ। ਬੱਚਿਆਂ 'ਚ ਬੜੀ ਹੀਣ ਭਾਵਨਾ ਆਉਂਦੀ ਹੈ ਜਦੋਂ ਬੱਚੇ ਨੂੰ ਇਸ ਕਰਕੇ ਕਲਾਸ ਤੋਂ ਬਾਹਰ ਕੱਢਿਆ ਜਾ ਰਿਹਾ ਕਿ ਤੇਰਾ ਮਾਂ ਪਿਓ ਵੀਹ ਲੱਖ ਦੀ ਪ੍ਰਾਪਰਟੀ ਦੀ ਇੰਸ਼ੋਰੈਂਸ ਨਹੀਂ ਦੇ ਸਕਦਾ, ਤੇ ਉਹ ਬੱਚੇ ਨੂੰ ਬਹੁਤ ਕੁਝ ਫੇਸ ਕਰਨਾ ਪੈਂਦਾ। ਇਹ ਚੀਜ਼ਾਂ ਬੰਦ ਹੋਣੀਆਂ ਚਾਹੀਦੀਆਂ। ਜਿਹੜੀਆਂ ਆਪਣੀਆਂ ਸਰਵਿਸਿਜ਼ ਨੂੰ ਇੰਨਾ ਅਟਰੈਕਟਿਵ ਬਣਾਓ ਕਿ ਜਿਹੜੇ ਬੱਚੇ ਆ ਉੱਥੇ ਪੰਜਾਬ 'ਚ ਕੰਮ ਕਰਨਾ ਪ੍ਰੈਫਰ ਕਰਨ। ਆ ਜਿਹੜੇ ਹਾਲਾਤ ਤੁਸੀਂ ਪੰਜਾਬ 'ਚ, ਪੰਜਾਬ ਦੇ ਇੱਥੇ ਰਹੂਗਾ ਕੌਣ? ਇੱਥੇ ਪੰਜ ਸਾਲ ਦਾ ਬੱਚਾ ਤਾਂ ਸੇਫ ਨਹੀਂ, ਬੱਚੀ ਘਰੋਂ ਬਾਹਰ ਗਈ ਸੇਫ ਨਹੀਂ, ਲੜਕੀ ਬਾਜ਼ਾਰ 'ਚ ਗਈ ਸੇਫ ਨਹੀਂ, ਤੇ ਤੁਸੀਂ ਬੌਂਡ ਭਰਾਈ ਜਾਓ ਸਾਰਿਆਂ ਕੋਲੋਂ ਵੀ ਤੁਸੀਂ ਭੱਜਣਾ ਨਹੀਂ, ਤੇ ਕਮਾਈਆਂ ਤੁਸੀਂ ਕਰਾ ਕੇ ਬਾਹਰ ਲਈ ਜਾਓ। Thank you.
Cheema Sahib, ਤੁਸੀਂ ਹੱਕ 'ਚ ਅ, ਤੁਹਾਡਾ ਕੀ ਓਪੀਨੀਅਨ ਹੈ ਜਿਹੜੇ ਸਾਰੀਆਂ ਅ, ਪੰਚਾਇਤਾਂ ਮਤਾ ਪਾਸ ਕਰ ਰਹੀਆਂ ਨੇ ਕਿ ਜਿਹੜੇ ਪ੍ਰਵਾਸੀ ਨੇ ਉਹਨਾਂ ਦੇ ਖਿਲਾਫ ਮਤੇ ਪਾਏ ਜਾ ਰਹੇ?
ਦੇਖੋ, ਗੱਲ ਇਹ ਹੈ ਕਿ ਬਹੁਤ ਸੈਂਸਿਟਿਵ ਇਸ਼ੂ ਹੈ। ਮੈਂ ਕੱਲ ਫਗਵਾੜੇ ਦੇ ਕੋਲ ਜਿਹੜਾ ਹੁਸ਼ਿਆਰਪੁਰ ਬੱਚੇ ਦੇ ਨਾਲ ਬਦਫੈਲੀ ਹੋਈ ਤੇ ਕਤਲ ਹੋਇਆ, ਬੜੀ ਬਹੁਤ ਹੀ ਦਰਿੰਦਗੀ ਵਾਲਾ ਕੰਮ ਹੋਇਆ। ਕੱਲ ਮੈਂ ਬੱਚੇ ਦੇ ਘਰ ਮਾਪਿਆਂ ਨੂੰ ਮਿਲਣ ਵਾਸਤੇ ਗਿਆ ਸੀ। ਇਸ ਤੋਂ ਬਾਅਦ ਜਲੰਧਰ 'ਚ ਵੀ ਇੱਕ ਇਨਸੀਡੈਂਟ ਹੋਈ। ਮੈਂ ਸਮਝਦਾ ਕਿ ਜਦੋਂ ਛੋਟੇ ਬੱਚਿਆਂ ਨਾਲ ਇੱਦਾਂ ਦੀ ਕੋਈ ਹਾਦਸਾ ਹੁੰਦਾ ਤਾਂ ਸੁਸਾਇਟੀ ਦੇ ਵਿੱਚ ਸਥਾਨਕ ਪੱਧਰ ਦੇ ਉੱਤੇ ਲੋਕਾਂ ਦੀਆਂ ਭਾਵਨਾਵਾਂ ਇਸ ਤਰੀਕੇ ਇਮੋਸ਼ਨਲ ਹੁੰਦੀਆਂ ਨੇ, ਗੁੱਸਾ ਵੀ ਹੁੰਦਾ, ਕਿਉਂਕਿ ਕਾਨੂੰਨ ਦਾ ਡਰ ਪੰਜਾਬ ਦੇ ਵਿੱਚ ਨਹੀਂ ਰਿਹਾ, ਘਟਨਾਵਾਂ ਵੱਧ ਗਈਆਂ। ਪਰ ਮੈਂ ਕੱਲ੍ਹ ਉੱਥੇ ਵੀ ਸਾਰਿਆਂ ਨੂੰ ਬੇਨਤੀ ਕੀਤੀ ਸੀ ਕਿ ਇਸ ਵੇਲੇ ਸਮਾਂ ਹੈ ਕਿ ਸਾਰਿਆਂ ਨੂੰ ਬੜੀ ਜ਼ਿੰਮੇਵਾਰੀ ਦੇ ਨਾਲ ਤੇ ਸੋਚ ਵਿਚਾਰ ਕੇ ਸਾਨੂੰ ਕੰਮ ਕਰਨਾ ਚਾਹੀਦਾ, ਕਿਉਂਕਿ ਜਿੰਨੇ ਕ੍ਰਾਈਮ ਕੀਤਾ ਉਹ ਕੋਈ ਹੋਵੇ, ਭਾਵੇਂ ਇੱਥੇ ਦਾ ਹੋਵੇ ਭਾਵੇਂ ਕਿਸੇ ਹੋਰ ਥਾਂ ਦਾ ਹੋਵੇ, ਸਾਰਿਆਂ ਨੂੰ ਇਸ ਗੱਲ ਤੇ ਡਟਣਾ ਚਾਹੀਦਾ ਕਿ ਉਹਨੂੰ ਫਾਂਸੀ ਲੱਗੇ। ਇਹੋ ਜਿਹਾ ਕ੍ਰਾਈਮ ਤਾਂ ਹੀ ਰੁਕੇਗਾ ਜੇ ਇਹਨਾਂ ਨੂੰ ਐਗਜ਼ੈਂਪਲਰੀ ਪਨਿਸ਼ਮੈਂਟ ਲੱਗੇ। ਉਹਦੇ ਵਾਸਤੇ ਪੁਲਿਸ ਨੂੰ ਵੀ ਆਪਣਾ ਸਹੀ ਰੋਲ ਪਲੇ ਕਰਨਾ ਚਾਹੀਦਾ, ਇਨਵੈਸਟੀਗੇਸ਼ਨ ਪੂਰੀ ਸਹੀ ਕਰਨੀ ਚਾਹੀਦੀ, ਫੋਰੈਂਸਿਕ ਐਵੀਡੈਂਸ ਵੀ ਸਹੀ ਤਰੀਕੇ ਨਾਲ ਜਿਹੜੀ ਆ ਡਾਕਟਰਾਂ ਨੂੰ ਵੀ ਰੋਲ ਪਲੇ ਕਰਨਾ ਚਾਹੀਦਾ, ਔਰ ਟ੍ਰਾਇਲ ਦੇ ਵਿੱਚ ਜੁਡੀਸ਼ਰੀ ਨੂੰ ਵੀ ਖਾਸ ਤਵੱਜੋ ਦੇਣੀ ਚਾਹੀਦੀ ਹੈ। ਟਾਈਮ ਬਾਉਂਡ ਤਰੀਕੇ ਦੇ ਨਾਲ ਐਗਜ਼ੈਂਪਲਰੀ ਪਨਿਸ਼ਮੈਂਟ ਹੋਣਗੀਆਂ ਤੇ ਤਾਂ ਕੰਮ ਰੁਕੇਗਾ। ਪਰ ਜੇ ਤੁਸੀਂ ਇਸ ਤਰ੍ਹਾਂ ਦੇ ਜਿਸ ਤਰ੍ਹਾਂ ਦੀਆਂ ਅਪੀਲਾਂ ਕਰਨ ਲੱਗ ਗਏ, ਜਿਸ ਤਰ੍ਹਾਂ ਦਾ ਮਾਹੌਲ ਪੈਦਾ ਕਰਨ ਲੱਗ ਗਿਆ, ਇਹ ਬੜਾ ਚਿੰਤਾਜਨਕ ਹੈ। ਇਹ ਨਾ ਹੋਵੇ ਕਿ ਕ੍ਰਿਮੀਨਲ ਨੂੰ ਅਸੀਂ ਹੀਰੋ ਬਣਾ ਦਈਏ ਕਿਉਂਕਿ ਹੁਣ ਕੋਈ ਸਟੇਟਾਂ 'ਚ ਇਲੈਕਸ਼ਨ ਹੈ, ਇੱਥੇ ਇੱਦਾਂ ਦਾ ਮਾਹੌਲ ਬਣਾਓਗੇ, ਉਹਦਾ ਫਾਇਦਾ ਕੋਈ ਹੋਰ ਕਿਤੇ ਲੈਣਾ ਸ਼ੁਰੂ ਹੋ ਜਾਊਗਾ, ਉਹਦੇ ਹੱਕ 'ਚ ਲੋਕੀ ਆਉਣੇ ਸ਼ੁਰੂ ਹੋ ਜਾਣਗੇ। ਇਹ ਕ੍ਰਾਈਮ ਹੈ, ਇਹਨੂੰ ਕ੍ਰਾਈਮ ਤੱਕ ਰੱਖੀਏ, ਕਿਹਨੇ ਕ੍ਰਾਈਮ ਕੀਤਾ, ਔਰ ਜਿਹੜੇ ਵੀ ਸਥਾਨਕ ਲੋਕ ਹੈ, ਭਾਵੇਂ ਬਾਹਰੋਂ ਆਏ ਲੋਕ ਵੀ ਆ, ਪ੍ਰਵਾਸੀ ਵੀ ਆ, ਉਹਨਾਂ ਨੂੰ ਵੀ ਨਾਲ ਲੈ ਕੇ ਚੱਲੀਏ ਕਿ ਇਹਦੇ ਖਿਲਾਫ ਸਾਰੇ, ਇਹ ਤੁਹਾਡਾ ਵੀ ਨਾਂ ਬਦਨਾਮ ਕਰ ਰਿਹਾ। ਤੇ ਆਪਾਂ ਜ਼ੁਲਮ ਦੇ ਖਿਲਾਫ ਡਟਣਾ ਸਿੱਖੀਏ। ਇਹ ਮੈਨੂੰ ਲੱਗਦਾ ਕਿ ਇਹਨਾਂ ਗੱਲਾਂ ਤੋਂ ਸੁਚੇਤ ਵੀ ਹੋਣ ਦੀ ਲੋੜ ਹੈ। ਕੋਈ ਸਾਜ਼ਿਸ਼ ਵੀ ਹੋ ਸਕਦੀ ਹੈ ਵੱਡੀ, ਕਿਉਂਕਿ ਜਿਸ ਪਾਸੇ ਪੰਜਾਬ ਨੂੰ ਤੋਰਨ ਦੀਆਂ ਪਹਿਲਾਂ ਵੀ ਕਈ ਗੰਭੀਰ ਸਾਜ਼ਿਸ਼ਾਂ ਹੋਈਆਂ, ਅਮਨ ਨੂੰ ਡਿਸਟਰਬ ਕਰਨ ਵਾਸਤੇ, ਸ਼ਾਂਤੀ ਨੂੰ ਡਿਸਟਰਬ ਕਰਨ ਵਾਸਤੇ। ਬੜੀ ਜ਼ਿੰਮੇਵਾਰੀ ਤੋਂ ਸਾਰਿਆਂ ਨੂੰ ਕੰਮ ਲੈਣਾ ਚਾਹੀਦਾ, ਪਰ ਉਹ ਉਹਦੇ ਚ ਲੋਕਾਂ ਨੂੰ ਹੌਸਲਾ ਤਾਂ ਬਣੇਗਾ, ਸ਼ਾਂਤੀ ਤਾਂ ਬਣੇਗੀ ਜੇ ਕਾਨੂੰਨ ਦਾ ਰਾਜ ਸਥਾਪਿਤ ਹੋਵੇ। ਆਹ ਘਟਨਾਵਾਂ ਜਿਹੜੀਆਂ ਹੋ ਰਹੀਆਂ, ਇਹਦੇ ਨਾਲ ਕੁਦਰਤੀ ਗੱਲ ਹੈ ਕਿ ਅਨਰੈਸਟ ਫੈਲਦੀ ਹੈ। ਤੁਸੀਂ ਕਿਸੇ ਮਾਪਿਓ ਨਾਲ ਗੱਲ ਕਰ ਲਓ ਕਿ ਦੇਖੋ ਵੀ ਇਸ ਤਰ੍ਹਾਂ ਦੀਆਂ ਬੱਚਿਆਂ ਨੂੰ ਤੁਸੀਂ ਕਿੰਨੀ ਕੁ ਦੇਰ ਇਸ ਤਰ੍ਹਾਂ ਬਚਾ ਕੇ ਰੱਖ ਸਕਦੇ ਹੋ। ਇਸ ਕਰਕੇ ਇਹ ਇਸ ਪਾਸੇ ਸਰਕਾਰਾਂ ਨੂੰ ਸੁਚੇਤ ਹੋਣਾ ਚਾਹੀਦਾ, ਪਰ ਲੱਗਦਾ ਨਹੀਂ ਕਿ ਸਰਕਾਰ ਨੂੰ ਕੋਈ ਜੋ ਕੁਝ ਹੋ ਰਿਹਾ ਇਹ ਇਹ ਲੱਗਦਾ ਬੜੇ ਪੰਜਾਬ ਵਾਸਤੇ ਬੜੀ ਚਿੰਤਾਜਨਕ ਹਾਲਾਤ ਹੈ। ਸਾਰਿਆਂ ਨੂੰ ਬੜੀ ਧੀਰਜ ਨਾਲ, ਦੂਜੇ ਨਾਲ ਜ਼ੁਲਮ ਦੇ ਖਿਲਾਫ ਖੜਨਾ ਚਾਹੀਦਾ, ਕੋਈ ਹੋਵੇ ਇਕੱਠੇ ਹੋ ਕੇ ਖੜਨਾ ਚਾਹੀਦਾ, ਸਜ਼ਾਵਾਂ ਦਿਵਾਉਣੀਆਂ ਚਾਹੀਦੀਆਂ, ਪਰ ਕੋਈ ਵੀ ਇਹੋ ਜਿਹਾ ਕੰਮ ਨਹੀਂ ਹੋਣਾ ਚਾਹੀਦਾ ਕਿ ਭੜਕਾਹਟ ਪੈਦਾ ਹੋਵੇ। ਅਮਨ ਸ਼ਾਂਤੀ ਦੇ ਨਾਲ ਸਾਰਿਆਂ ਨੂੰ ਜਿਹੜਾ ਉਹ ਰਹਿਣਾ ਚਾਹੀਦਾ।
ਤੁਸੀਂ ਕਾਨੂੰਨ ਦੀ ਗੱਲ ਕੀਤੀ ਹੈ ਚੀਮਾ ਸਾਹਿਬ, ਤੁਸੀਂ ਕਾਨੂੰਨ ਦੀ ਗੱਲ ਕੀਤੀ ਹੈ।
ਚੀਮਾ ਸਾਹਿਬ, ਇੱਕ ਕਿਰਨਜੋਤ ਜੀ, ਐਸਜੀਪੀਸੀ ਮੈਂਬਰ ਕਿਰਨਜੋਤ ਕਹਿੰਦੇ ਕਿ ਅਹ, ਜੋ ਰਾਹੁਲ ਗਾਂਧੀ ਅਹ, ਇੰਦਰਾ ਗਾਂਧੀ ਦੇ ਗੁਨਾਹਾਂ ਦੀ ਸਜ਼ਾ ਰਾਹੁਲ ਗਾਂਧੀ ਨੂੰ ਨਾ ਦਿੱਤੀ ਜਾਵੇ। ਉਹ ਨਿਮਾਣੇ ਸਿੱਖ ਤਰ੍ਹਾਂ ਅਹ, ਦਰਬਾਰ ਸਾਹਿਬ ਆਏ ਸੀ, ਉਹਨਾਂ ਨੇ ਮੱਥਾ ਟੇਕਿਆ, ਇੰਦਰਾ ਗਾਂਧੀ ਦੇ ਗੁਨਾਹਾਂ ਦੀ ਸਜ਼ਾ ਕਹਿੰਦੇ ਰਾਹੁਲ ਗਾਂਧੀ ਨੂੰ ਨਾ ਦਿੱਤੀ, ਟੋਕੇ ਵਾਲੀ ਗੱਲ।
ਤੇ ਦੇਖੋ, ਸਿਧਾਂਤਕ ਤੌਰ ਤੇ ਜਿਹੜੀ ਗੱਲ ਹੁੰਦੀ ਹੈ ਨਾ ਵੀ ਠੀਕ ਹੈ, ਜੇ ਕਿਸੇ ਦੇ ਬਜ਼ੁਰਗ ਨੇ ਕੋਈ ਕੰਮ ਕੀਤਾ ਹੋਵੇ ਤੇ ਆਪਾਂ ਬੱਚਿਆਂ ਤੇ ਨਹੀਂ ਪਾਉਂਦੇ, ਪਰ ਜੇ ਬੱਚਾ ਆਪ ਪ੍ਰਧਾਨ ਰਿਹਾ ਹੋਵੇ ਤੇ ਉਹਨੇ ਕਿਸੇ ਕਲਪ੍ਰਿਟ ਨੂੰ ਸ਼ੈਲਟਰ ਦਿੱਤੀ ਹੋਵੇ, ਫਿਰ ਉਹ ਜਵਾਬਦੇਹ ਬਣ ਜਾਂਦਾ। ਜਿਹੜਾ ਜਗਦੀਸ਼ ਟਾਈਟਲਰ ਵਰਗੇ ਜਿਹੜੇ ਆ, ਜਦੋਂ ਪ੍ਰਧਾਨ ਸੀਗੇ ਰਾਹੁਲ ਗਾਂਧੀ ਜੀ, ਉਹਨਾਂ ਦੇ ਜਿਹੜੇ ਹੈਗੇ ਆ ਆਪਣੀ ਪਾਰਟੀ ਦਾ ਸ਼ਿੰਗਾਰ ਰਹੇ ਆ, ਪੰਜਾਬ ਦੇ ਵੀ ਇੰਚਾਰਜ ਲਾਏ ਜਾਂਦੇ ਰਹੇ ਆ, ਉਸ ਜ਼ਿੰਮੇਵਾਰੀ ਤੋਂ ਰਾਹੁਲ ਗਾਂਧੀ ਨਹੀਂ ਭੱਜ ਸਕਦੇ। ਜੇ ਅਦਰਵਾਈਜ਼ ਸਧਾਰਨ ਹਾਲਾਤਾਂ ਦੇ ਵਿੱਚ ਤੇ ਆਪਾਂ ਜੇ ਕਿਸੇ ਦੇ ਕੋਈ ਵੱਡੇ ਨੇ ਕੰਮ ਕੀਤਾ ਤੇ ਆਪਾਂ ਕਹਿੰਦੇ ਕਿ ਇਹਦਾ ਕੀ ਕਸੂਰ ਆ, ਉਹ ਗੱਲ ਉੱਥੇ ਵਾਜਬ ਹੁੰਦੀ ਹੈ। ਪਰ ਇੱਥੇ ਹਾਲੇ ਤੱਕ ਉਹ ਖੜੇ ਤਾਂ ਉਸੇ ਪਾਸੇ ਹੀ ਨੇ। ਅੱਜ ਵੀ ਰਾਹੁਲ ਗਾਂਧੀ ਘੱਟ ਪਾਵਰਫੁਲ ਨਹੀਂ ਹੈ, ਪਰ ਉਹ ਸਾਰੇ ਜਿਨ੍ਹਾਂ ਤੇ ਕਤਲੇਆਮ ਦਾ ਇਲਜ਼ਾਮ ਹੈ, ਜਿਨ੍ਹਾਂ ਦੇ ਉਹਦੇ ਚ ਨਾਨਾਵਤੀ ਕਮਿਸ਼ਨ ਦੀ ਰਿਪੋਰਟ ਦੇ ਵਿੱਚ ਨਾਮ ਨੇ ਲਿਖੇ ਹੋਏ, ਉਹ ਸਾਰੇ ਉਹਨਾਂ ਦੇ ਸੱਜੇ ਖੱਬੇ ਉੱਥੇ ਬਹਿੰਦੇ ਆ, ਤਾਂ ਫਿਰ ਉਹ ਬਲੇਮ ਵੀ ਉਹਨਾਂ ਨੂੰ ਸ਼ੇਅਰ ਕਰਨਾ ਪੈਣਾ।
ਚੀਮਾ ਸਾਹਿਬ, ਕੱਲ ਐਸਜੀਪੀਸੀ ਮੈਂਬਰਾਂ ਨੇ ਸਵਾਲ ਖੜੇ ਕੀਤੇ ਆ ਵੀ ਕਿ ਸ਼੍ਰੋਮਣੀ ਅਕਾਲੀ ਦਲ ਐਸਜੀਪੀਸੀ ਦੇ ਪੈਸਿਆਂ ਦੇ ਸਿਰ ਤੇ ਹੜ੍ਹ ਪ੍ਰਭਾਵਿਤ ਇਲਾਕਿਆਂ 'ਚ ਸੇਵਾ ਕਰਕੇ ਜਿਹੜਾ ਹੈਗਾ ਸਿਆਸੀ ਲਾਹਾ ਲੈਣਾ ਚਾਹੁੰਦੇ ਨੇ, ਇਸ ਨੂੰ ਕਿਵੇਂ ਦੇਖਦੇ?
ਦੇਖੋ, ਗੱਲ ਹੈ ਵੀ ਸਾਨੂੰ ਤਾਂ ਪਤਾ ਵੀ ਸੇਵਾ ਦਾ ਸੰਕਲਪ ਕੀ ਹੈ। ਗੁਰੂ ਸਾਹਿਬ ਨੇ ਸਾਨੂੰ ਸੇਵਾ ਕਰਨੀ ਸਿਖਾਈ ਹੈ। ਅਸੀਂ ਉਹ ਸੇਵਾ ਆਪਣੀ ਜਾਰੀ ਰੱਖਾਂਗੇ, ਹੋਰ ਤਗੜੇ ਹੋ ਕੇ ਜਾਰੀ ਰੱਖਾਂਗੇ। ਉਹਦੇ ਵਾਸਤੇ ਸਾਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਕੋਈ ਵੀ ਪੈਸਾ ਮਹਿਸੂਸ ਕਰਨ ਦੀ ਨਾ ਲੋੜ ਹੈ, ਨਾ ਅਸੀਂ ਕਦੀ ਕਰਦੇ। ਆਪਣੇ ਸਾਡੀ ਪਾਰਟੀ ਇਸ ਗੱਲੋਂ ਸਮਰੱਥ ਹੈ ਕਿ ਲੋਕੀ ਪਾਰਟੀ ਦੇ ਵਿੱਚ ਭਰੋਸਾ ਕਰਦੇ ਆ। ਕੋਈ ਵੀ ਆ ਹੁਣ ਅਸੀਂ ਦੋ ਕੁ ਦਿਨਾਂ ਤੱਕ ਜੋ ਜਿਹੜੀ ਹੈ ਸੰਗਤ ਦੇ ਸਹਿਯੋਗ ਦੇ ਨਾਲ ਇਕੱਠਾ ਕੀਤਾ, ਉਸ ਇੱਕ ਦੋ ਦਿਨਾਂ ਤੱਕ ਉਹਦੀ ਫਿਰ ਦੁਬਾਰਾ ਡਿਸਟ੍ਰੀਬਿਊਸ਼ਨ ਸ਼ੁਰੂ ਕਰਨ ਲੱਗੇ।
ਅੱਛਾ,
ਦੇਣ ਵਾਲਿਆਂ ਦੇ ਵਿੱਚ ਕੋਈ ਅੰਤ ਨਹੀਂ, ਜਿਹੜੇ ਹਿੱਸਾ ਪਾਉਣ ਵਾਲੇ ਬਹੁਤ ਆ, ਪਰ ਇਹ ਕੁਝ ਬੰਦਿਆਂ ਦਾ ਕੰਮ ਡਿਊਟੀ ਲੱਗੀ ਹੋਈ ਆ ਏਜੰਸੀਆਂ ਵੱਲੋਂ ਕਿ ਲੱਤਾਂ ਅਕਾਲੀ ਦਲ ਦੀਆਂ ਖਿੱਚਣੀਆਂ। ਮੈਂ ਉਦੋਂ ਵੀ ਕਿਹਾ ਸੀ ਨਾ ਵੀ ਨਜ਼ਰ ਵੱਟੂ ਰਹਿਣੇ ਚਾਹੀਦੇ ਆ, ਨਜ਼ਰ ਨਹੀਂ ਲੱਗਣੀ ਚਾਹੀਦੀ, ਇਹ ਕੰਮ ਚੱਲਦਾ ਰਹਿੰਦਾ ਹੁੰਦਾ, ਕੋਈ ਗੱਲ ਨਹੀਂ।
ਤੇ ਚੀਮਾ ਸਾਹਿਬ, ਕੱਲ ਬੀਜੇਪੀ ਨੇ ਕਲੀਅਰ ਕੀਤਾ ਵੀ ਕਿ ਜਿਹੜਾ ਪਾਕਿਸਤਾਨ ਦੀ ਪ੍ਰਵਾਨਗੀ ਨਹੀਂ ਦਿੱਤੀ ਆਪਣੇ ਸਿੱਖ ਜਥੇ ਨੂੰ, ਉਹ ਸੁਰੱਖਿਆ ਕਾਰਨਾਂ ਦੇ ਕਰਕੇ ਨਹੀਂ ਦਿੱਤੀ ਗਈ, ਉਸ ਨੂੰ ਕਿਵੇਂ ਦੇਖਦੇ?
ਦੇਖੋ, ਕੋਈ ਜਸਟੀਫਿਕੇਸ਼ਨ ਕਿਸੇ ਵੀ ਤਰੀਕੇ ਦੀ ਪ੍ਰਵਾਨ ਨਹੀਂ ਕੀਤੀ ਜਾ ਸਕਦੀ। ਇਹਨਾਂ ਨੇ ਲਿਖਿਆ ਪਹਿਲਾਂ ਪਾਕਿਸਤਾਨ ਦੀ ਐਕਸਟਰਨਲ ਅਫੇਅਰ ਮਿਨਿਸਟਰੀ ਨੂੰ ਕਿ ਸਾਡਾ ਜਥਾ ਜਾਣਾ ਚਾਹੁੰਦਾ ਤੇ ਤੁਸੀਂ ਉਹਦੀ ਜ਼ਿੰਮੇਵਾਰੀ ਲੈਂਦੇ ਹੋ ਕਿ ਨਹੀਂ ਲੈਂਦੇ? ਜੇ ਤਾਂ ਇਹਨਾਂ ਨੂੰ ਉਹਨਾਂ ਦੇ ਗਵਰਨਮੈਂਟ ਨੇ ਡਿਨਾਈ ਕੀਤਾ, ਫਿਰ ਸਾਨੂੰ ਦੱਸ ਦੇ।
ਪਰ ਚੀਮਾ ਸਾਹਿਬ, ਉਹ ਕਹਿੰਦੇ ਸਾਡੇ ਕੋਲ,
ਇੱਥੇ ਪਾਰਟੀਆਂ ਨਾ ਨਾ ਫੈਸਲੇ ਕਰੀ ਜਾਣ, ਸਰਕਾਰ ਦਾ ਕੰਮ ਹੈ।
ਚੀਮਾ ਸਾਹਿਬ, ਉਹ ਇਹ ਕਹਿੰਦੇ ਕਿ ਕੇਂਦਰ ਸਰਕਾਰ ਦੇ ਕੋਲੇ ਇਨਪੁਟ ਹੈਗੀ ਹੈ, ਤਾਂ ਕਰਕੇ ਹੀ ਅਸੀਂ ਅਲਾਉ ਨਹੀਂ ਕਰ ਰਹੇ, ਸੁਰੱਖਿਆ ਦਾ।
ਇਨਪੁਟ ਤਾਂ ਸਾਰਾ ਸਾਲ ਹੀ ਇਨਪੁਟ ਜਿਹੜੀਆਂ ਨੇ, ਜਦੋਂ ਵੀ ਕੋਈ ਘਟਨਾ ਹੋ ਜਾਂਦੀ ਹੈ ਤੇ ਬਾਅਦ ਚ ਜ਼ਿਕਰ ਆ ਜਾਂਦਾ ਜੀ ਇਨਪੁਟ ਸੀਗੀ। ਉਹ ਕੀ ਇਨਪੁਟ ਹੁੰਦੀ ਹੈ, ਨਾ ਕਦੀ ਪਹਿਲਾਂ ਪਤਾ ਲੱਗਿਆ ਨਾ ਬਾਅਦ ਚ ਪਤਾ ਲੱਗਿਆ। ਇੱਕ ਐਸਟੈਬਲਿਸ਼ ਨਾਮ ਨੇ ਇੱਕ ਦੇਸ਼ ਤੇ ਦੂਜੇ ਦੇਸ਼ ਦੇ ਡੈਲੀਗੇਸ਼ਨ ਜਾਂਦੇ ਆ, ਯਾਤਰਾਵਾਂ ਜਾਂਦੀਆਂ। ਇਹ ਦੇਸ਼ ਦੀ ਆਜ਼ਾਦੀ ਵੇਲੇ ਦੇ ਫੈਸਲੇ ਨੇ ਕਿ ਗੁਰਧਾਮਾਂ ਵਾਸਤੇ ਜਿਹੜੇ ਆ ਸੰਗਤਾਂ ਨੂੰ ਅਲਾਉ ਕੀਤਾ ਜਾਊਗਾ। ਛੋਟੀ ਜਿਹੀ ਗੱਲ ਨਹੀਂ ਹੈ। ਲੋਕੀ ਆਪਣੇ ਏਡੇ ਵੱਡੇ ਤੀਰਥ ਸਥਾਨ ਛੱਡ ਕੇ ਤੇ ਇਸ ਦੇਸ਼ ਨੂੰ ਲੋਕਾਂ ਨੇ ਪ੍ਰੈਫਰ ਕੀਤਾ ਸੀ ਉਦੋਂ, ਤੇ ਇੱਥੇ ਆ ਕੇ ਵਸੇ ਸੀ। ਅਸ਼ੋਰੈਂਸ ਸੀਗੀਆਂ ਉਦੋਂ ਵੀ ਇਹ ਚੀਜ਼ਾਂ ਤੁਸੀਂ ਆਰਾਮ ਨਾਲ ਆ ਕੇ ਕੋਈ ਕਿਸੇ ਨੂੰ ਰੋਕ ਟੋਕ ਨਹੀਂ ਹੋਏਗੀ। ਹੁਣ ਹੌਲੀ ਹੌਲੀ ਕਰਦੇ ਕਰਦੇ ਤੁਸੀਂ ਕਰਤਾਰਪੁਰ ਸਾਹਿਬ ਦਾ ਕੋਰੀਡੋਰ ਵੀ ਬੰਦ ਕਰ ਦਿੱਤਾ। ਇੱਕ ਡੈਡੀਕੇਟਡ ਕੋਰੀਡੋਰ ਹੈ, ਸੀਮਤ ਇੱਕ ਕਿਲੋਮੀਟਰ ਦੀ ਜਗ੍ਹਾ, ਔਰ ਦੂਜੀ ਗਵਰਨਮੈਂਟ ਜਿਹੜੀ ਆ ਉੱਥੇ ਦੀ ਜ਼ਿੰਮੇਵਾਰੀ ਅਗਰ ਲੈਂਦੀ ਆ ਤਾਂ ਫਿਰ ਸਾਡੀ ਗਵਰਨਮੈਂਟ ਨੂੰ ਕਿਉਂ ਭੱਜਦੇ? ਇਹ ਤਾਂ ਕੌਮ ਇਦਾਂ ਦੀ ਹੈ, ਜੇ ਫਿਰ ਜੇ ਇਕੱਲਾ ਇਹਦਾ ਬਹਾਨਾ ਬਣਾਉਣ ਲੱਗੇ ਨਾ, ਤੇ ਸਾਰੇ ਲਿਖ ਕੇ ਦੇ ਦੇਣਗੇ ਵੀ ਅਸੀਂ ਆਪਣੇ ਆਪ ਜ਼ਿੰਮੇਵਾਰਾਂ ਭੇਜੋ, ਫਿਰ ਭੇਜ ਦੇਣਗੇ।
ਇਹ ਤਾਂ ਜਦੋਂ ਹੈਲਮਟ ਵਾਲੀ ਗੱਲ ਆਈ ਸੀ ਵਰਲਡ ਵਾਰ ਦੇ ਵਿੱਚ, ਤੇ ਸਿੱਖ ਫੌਜੀਆਂ ਨੇ ਲਿਖ ਕੇ ਦੇ ਦਿੱਤਾ ਸੀ ਵੀ ਜੇ ਸਾਡੇ ਸਿਰ 'ਚ ਗੋਲੀ ਵੱਜੀ ਤੇ ਅਸੀਂ ਇੰਸ਼ੋਰੈਂਸ ਤੇ ਕੋਈ ਵੀ ਕਲੇਮ ਦੂਜਾ ਤੁਹਾਡਾ ਅਸੀਂ ਤੁਹਾਡੇ ਤੋਂ ਨਹੀਂ ਲਵਾਂਗੇ। ਇਸ ਕਰਕੇ ਇਹ ਬਹਾਨੇ ਨਹੀਂ ਹੋਣੇ ਚਾਹੀਦੇ। ਦੇਖੋ, ਤੁਸੀਂ ਕ੍ਰਿਕਟ ਸ਼ੁਰੂ ਕਰ ਲਈ, ਉੱਥੇ ਤੁਸੀਂ ਸਟੇਡੀਅਮ 'ਚ ਜਿਹੜੀਆਂ ਭੀੜਾਂ ਨੇ, ਉੱਥੇ ਤੁਹਾਨੂੰ ਭਰੋਸਾ ਵੀ ਕੁਝ ਨਹੀਂ ਹੋਊਗਾ। ਤੇ ਇੱਥੇ ਪੰਜ ਛੇ ਸੌ ਬੰਦੇ ਨੇ ਜਾਣਾ ਤੇ ਇੱਕ ਐਸਕੌਰਟ ਦੇ ਅੰਡਰ ਜਾਣਾ ਇੱਕ ਕੰਟਰੀ ਦੀ ਜ਼ਿੰਮੇਵਾਰੀ ਹੈ।
ਪਰ ਚੀਮਾ ਸਾਹਿਬ, ਉਹ ਉਹ ਮੈਚ ਪਾਕਿਸਤਾਨ ਦੇ ਵਿੱਚ ਤਾਂ ਨਹੀਂ ਹੋ ਰਿਹਾ ਨਾ?
ਇੱਥੇ ਅਸੀਂ ਬਹਾਨਾ ਲਾ ਦਿੰਦੇ ਹਾਂ।
ਉਹ ਮੈਚ ਪਾਕਿਸਤਾਨ ਦੇ ਵਿੱਚ ਤਾਂ ਨਹੀਂ ਹੋ ਰਿਹਾ।
ਪਰ ਲੋਕੀ ਤਾਂ ਉੱਥੇ ਪਾਕਿਸਤਾਨ ਦੇ ਘੱਟ ਨਹੀਂ ਹੈ। ਜਿੱਥੇ ਮੈਚ ਹੋ ਰਿਹਾ ਉੱਥੇ ਪਾਕਿਸਤਾਨ ਦੇ ਲੋਕਾਂ ਦੀ ਗਿਣਤੀ ਘੱਟ ਨਹੀਂ ਹੈ।
ਚੀਮਾ ਸਾਹਿਬ, ਅੱਜ ਮੁੱਖ
ਤੁਸੀਂ ਜਾ ਕੇ ਦੇਖ ਲਓ ਉੱਥੇ ਦੂਜਾ ਦੁਬਈ ਵੀ ਕਿੰਨੀ ਜਨਤਾ ਉੱਥੇ ਪਾਕਿਸਤਾਨ ਦੀ ਹੈ, ਕਿੰਨੀ ਹਿੰਦੁਸਤਾਨ ਦੀ ਹੈ, ਬਰਾਬਰ ਹੀ ਹੈ ਉੱਥੇ ਕੋਈ।
ਚੀਮਾ ਚੀਮਾ ਸਾਹਿਬ, आज आज मुख्यमंत्री जी ने मिशन चढ़ती कला शुरू किया है। उसको मिशन चढ़ती कला शुरू किया है मुख्यमंत्री ने, भगवंत मान जी ने, कैसे देखते हैं?
ਹੂੰ ਨਹੀਂ, ਉਹ ਤਾਂ ਉਹਨਾਂ ਦੀ ਚੜ੍ਹਦੀ ਹੁੰਦੀ ਹੈ ਹਮੇਸ਼ਾ।
एक
ਉਹਨਾਂ ਨੂੰ ਤਾਂ ਮੈਂ ਮੈਨੂੰ ਤਾਂ ਪਤਾ ਨਹੀਂ ਵੀ ਹੁਣ ਕਿਹੜੀ ਚੀਜ਼ ਚੜਾਉਣੀ ਆ ਹੋਰ।
ਸੁਪਰੀਮ ਕੋਰਟ ਦੇ ਆਰਡਰ
ਚੀਮਾ ਸਾਹਿਬ, ਪਰਾਲੀ ਤੇ
एक
ਪਰਾਲੀ ਦੇ ਸੁਪਰੀਮ ਕੋਰਟ ਦੇ ਆਰਡਰ ਹੈ ਜਿਹੜਾ ਪਰਾਲੀ ਸਾੜਦਾ ਉਹਨੂੰ ਅਰੈਸਟ ਕੀਤਾ ਜਾਵੇ, ਕਿਵੇਂ ਦੇਖਦੇ ਹੋ?
सुप्रीम कोर्ट की एक तल्ख टिप्पणी आई है कि किसान कोई भी है, अगर पराली जलाता है तो उसको सख्त से सख्त सजा दी जाए, गिरफ्तारी तक हो, अन्नदाता कह करके उसको सजा से महरूम नहीं रखा जाना।
ਅਰੈਸਟ ਕੀਤਾ ਜਾਵੇ।
ਉਹ ਇਹਨਾਂ ਨੂੰ ਕਹੋ ਵੀ ਹੁਣ ਤਾਂ ਵਿਚਾਰੇ ਦਾ ਝੋਨਾ ਹੀ ਨਹੀਂ ਬਚਿਆ, ਹੁਣ ਉੱਤੇ ਤਰਸ ਕਰੋ, ਉਹਨੂੰ ਕੁਝ ਪੈਸੇ ਦਿਓ। ਐਵੇਂ ਚੌਵੀ ਘੰਟੇ ਉਹਨੂੰ ਹਰ ਗੱਲ ਦਾ ਟਾਰਗੇਟ ਨਾ ਬਣਾਈ ਜਾਓ। ਉਹਨੂੰ ਰੋਟੀ ਰੋਜੀ ਦਾ ਫਿਕਰ ਪਿਆ, ਉਹਨੂੰ ਅਗਲੀ ਫਸਲ ਬੀਜਣ ਦਾ ਫਿਕਰ ਪਿਆ। ਉਹਦੇ ਤਾਂ ਨਜ਼ਰ ਹੀ ਲਾਤੀ ਵੀ ਨਾ ਪਰਾਲੀ ਆ ਰਹੀ ਹੈ, ਨਾ ਝੋਨਾ ਆ ਰਿਹਾ, ਨਾ ਬਾਸਮਤੀ ਆ ਰਹੀ ਹੈ। ਸਾਰਾ ਕੁਝ ਹੀ ਵਿਚਾਰੇ ਦਾ ਡੁੱਬਿਆ ਪਿਆ। ਇਸ ਕਰਕੇ ਉਹਦੇ ਤੇ ਹੁਣ ਤਰਸ ਕਰਨਾ ਚਾਹੀਦਾ।
ਚੀਮਾ ਸਾਹਿਬ, ਜਿੰਨੇ ਵੀ ਪ੍ਰਵਾਸੀ ਆ, ਉਹਨਾਂ ਦੇ ਕ੍ਰਿਮੀਨਲ ਰਿਕਾਰਡ ਸਰਕਾਰਾਂ ਨੂੰ ਚੈੱਕ ਕਰਕੇ ਕਾਨੂੰਨ ਸਖਤ ਬਣਾਉਣੇ ਚਾਹੀਦੇ ਨੇ, ਇਸ ਬਾਰੇ ਦੱਸੋ।
ਹਾਂਜੀ।
ਵੀ ਪ੍ਰਵਾਸੀਆਂ ਦੇ ਉੱਪਰ।